ਮੈਂ ਕਿਸੇ ਭਜਨ ਮੰਡਲੀ ਨਾਲ ਜਾਣਾ, ਉਹਨਾਂ ਨੇ ਮੈਨੂੰ ਮਤਲਬ ਉਹਨਾਂ ਨੇ ਸਟਾਰਟਿੰਗ ਕਰਕੇ ਦੋ ਤਿੰਨ ਘੰਟੇ ਮੈਂ ਗਾਉਣਾ, ਉਹਨਾਂ ਨੇ ਮੈਨੂੰ ਬਾਅਦ ਚ ਹਜ਼ਾਰ ਪੰਜ ਸੌ ਦੇ ਦੇਣਾ, ਕਹਿੰਦੇ ਲੈ ਭਾਈ ਤੇਰਾ।
ਹੂੰ।
ਉਦੋਂ ਐਂ ਲੱਗਦਾ ਸੀ ਕਿ ਯਾਰ ਵੀ ਵੀ ਧੱਕਾ ਹੋ ਰਿਹਾ।
ਜਿਹੜਾ ਵੀ ਜਾਗਰਣ ਦੇ ਵਿੱਚ ਵੀ ਨਾਲ ਬਾਊਂਸਰ ਰੱਖਦੇ ਨੇ, ਫਿਰ ਉਹਨਾਂ ਨੂੰ ਰੱਬ ਦੀ ਭਗਤੀ ਕਰਨ ਲੱਗੇ ਵੀ ਡਰ ਲੱਗਦਾ।
ਸ਼ਹਿਰ ਦੇ ਵਿੱਚ ਸੀਗਾ ਜਾਂ ਉੱਥੇ ਪ੍ਰੋਗਰਾਮ ਸੀਗਾ, ਕੋਈ ਧਾਰਮਿਕ ਪ੍ਰੋਗਰਾਮ ਹੀ ਸੀਗਾ।
ਹੂੰ। ਹੂੰ।
ਉੱਥੇ ਮੈਂ ਤੁਹਾਨੂੰ ਮੈਂ ਦੱਸਦਾ, ਮੈਨੂੰ ਵੀ ਹੈਰਾਨੀ ਹੁੰਦੀ ਹੈ ਕਿ ਉੱਥੇ ਦੋ ਕਤਲ ਹੋ ਗਏ ਸੀਗੇ ਸਾਡੇ ਗਾਉਂਦਿਆਂ ਗਾਉਂਦੇ ਹੀ।
ਹੂੰ। ਕਿਸੇ ਨੂੰ ਕਹਿੰਦਾ ਤੁਹਾਨੂੰ ਅਕਲ ਨਹੀਂ ਹੈਗੀ, ਕਿਸੇ ਨੂੰ ਇਹ ਕਹਿੰਦਾ ਤੁਹਾਨੂੰ ਬੈਠਣਾ ਨਹੀਂ ਆਉਂਦਾ। ਕਿ ਕਲਾਕਾਰ ਸਿਖਾ ਦਿੰਦੇ ਨੇ ਵੀ ਜੇ ਬੈਠਣਾ?
ਜੋ ਫਕਰਾਂ ਨਾਲ ਤੂੰ ਹੈ ਕਰੀਆਂ ਵਧੀਆ, ਮੈਥੋਂ ਲਿਖ ਕੇ ਲੈ ਲੈ ਪਛਤਾਏਗੀ ਨੀ।
ਔਖਾ ਸਫ਼ਰ ਹੋਣਾ ਵੀ ਇੱਕ ਦਿਨ ਪਹਿਲਾਂ ਤੁਸੀਂ ਸ਼ੋਅ ਲਾ ਕੇ ਨੱਚ ਕੁੱਦ ਕੇ ਆਏ ਹੋ ਤੇ ਅਗਲੇ ਦਿਨ ਹੀ ਘਰ ਦੇ ਵਿੱਚ ਸੱਥਰ ਵਿੱਚ ਜਾਂਦਾ।
ਹਾਲਾਂਕਿ ਲੋਕਾਂ ਨੇ ਮੈਨੂੰ ਪਿੰਡ 'ਚ ਕਈ ਵਾਰੀ ਬੜੇ ਤਾਨੇ ਦੇਣੇ, ਮਿਹਣੇ ਦੇਣੇ ਕਿ ਯਾਰ ਤੇਰੇ ਪਹਿਲਾਂ ਫਾਦਰ ਸਾਹਿਬ ਇੱਦਾਂ ਇਸ ਲਾਈਨ 'ਚ ਰਹੇ, ਉਹਨਾਂ ਦਾ ਕੁਛ ਨਹੀਂ ਬਣਿਆ ਅਤੇ ਤੇਰਾ ਵੀ ਨਹੀਂ ਕੁਛ ਬਣਨਾ।
ਹੂੰ।
ਮੈਨੂੰ ਪਿੰਡ 'ਚੋਂ ਹੀ ਇੱਦਾਂ ਦੇ ਮਤਲਬ ਮਿਲੇ। ਉਹ ਸਾਡੇ ਕੋਈ ਪਿੰਡ ਤੋਂ ਹੀ ਸੇਠ ਸੀਗੇ, ਮੈਂ ਉਹਨਾਂ ਦਾ ਮੈਂ ਢਾਈ ਸੌ ਰੁਪਏ ਦਿਹਾੜੀ 'ਤੇ ਮੈਂ ਟੈਕਸੀ ਚਲਾਉਂਦਾ ਰਿਹਾ। ਉਹ ਇੱਕ ਸਟੇਜ 'ਤੇ ਆਇਆ ਅਤੇ ਉਹਦਾ ਕੋਈ ਨਸ਼ਾ ਵਗੈਰਾ ਕੀਤਾ ਹੋਣਾ, ਮੈਨੂੰ ਕਹਿੰਦਾ ਆ ਕੇ ਕਹਿੰਦਾ ਕਹਿੰਦਾ ਭਾਜੀ ਕੋਈ ਸੈਡ ਜਿਹਾ ਗਾਣਾ ਲਾ ਦੇ। ਮੈਂ ਹੱਥ ਜੋੜ ਤੇ ਮੈਂ ਕਿਹਾ ਬਾਬਾ ਜੀ, ਮੈਂ ਕਿਹਾ ਨਹੀਂ।
ਮਿਹਨਤ ਕੀਤਿਆਂ ਹੀ ਬਣਦੀ ਹੈ, ਆਲਸ ਤਾਂ ਬੰਦੇ ਨੂੰ ਮੂੰਹ ਵੀ ਨਹੀਂ ਧੋਣ ਦਿੰਦੀ। ਡੇਲੀ ਪੋਸਟ ਪੰਜਾਬੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਦੀਪ ਸੰਦੀਪ। ਅੱਜ ਮੁਲਾਕਾਤ ਕਰਨੀ ਹੈ ਇੱਕ ਨੌਜਵਾਨ ਕਲਾਕਾਰ ਦੇ ਨਾਲ, ਬੜਾ ਮਿਹਨਤੀ ਹੈ, ਸਾਦਿਕ ਪਿੰਡ ਤੋਂ ਚੱਲ ਕੇ ਆਇਆ। ਗੱਲਬਾਤ ਕਰਨੀ ਹੈ ਲਵ ਸਾਦਿਕ ਉਹਨਾਂ ਦੇ ਨਾਲ। ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ, ਡੇਲੀ ਪੋਸਟ ਪੰਜਾਬੀ ਦੇਖ ਰਹੇ ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਔਰ thank you ਤੁਹਾਡਾ।
ਹਾਂ, ਕਿਆ ਬਾਤ ਹੈ ਬਾਈ। ਤੇ ਲਵ ਤੁਹਾਡਾ ਨਾਮ ਹੈ ਤੇ ਮਿਊਜ਼ਿਕ ਦੇ ਨਾਲ ਫਿਰ ਕਦੋਂ ਲਵ ਹੋ ਜਾਂਦਾ ਹੈ?
ਮਿਊਜ਼ਿਕ ਦੇ ਨਾਲ ਜਿਹੜੀ ਮੇਰੀ ਮੁਹੱਬਤ ਹੈ, ਜਿਹੜਾ ਮੇਰਾ ਪਿਆਰ ਹੈ, ਸ਼ੁਰੂ ਤੋਂ ਮੇਰਾ ਬਚਪਨ ਤੋਂ ਹੀ ਰਿਹਾ ਹੈ, ਕਿਉਂਕਿ ਫੈਮਿਲੀ ਦੇ ਵਿੱਚ ਮੇਰੇ ਫਾਦਰ ਸਾਹਿਬ ਗਾਉਂਦੇ ਰਹੇ ਆ।
ਹੂੰ। ਹੂੰ।
ਸੋ ਫੈਮਿਲੀ ਦੇ ਵਿੱਚ ਵੀ ਮੈਨੂੰ ਮਤਲਬ ਇੱਦਾਂ ਸੰਗੀਤਮਈ ਮਾਹੌਲ ਹੀ ਮਿਲਿਆ, ਤਾਂ ਉਹੀ ਇੱਥੋਂ ਮਤਲਬ ਇਹ ਮੇਰੇ 'ਚੋਂ ਚੀਜ਼ ਲਗਨ ਹੋਈ।
ਠੀਕ ਹੈ। ਕਿਉਂਕਿ ਜਦੋਂ ਤੁਹਾਡੇ ਫਾਦਰ ਸਾਹਿਬ ਗਾਉਂਦੇ ਸੀ ਤਾਂ ਉਹਨਾਂ ਨੇ ਸੰਘਰਸ਼ ਦੇਖਿਆ ਹੋਣਾ ਹੈ ਕਿ ਜਿਹੜੀ ਗਾਇਕੀ ਆ ਇਹ ਨੋਟਾਂ ਦੀ ਗਾਇਕੀ ਆ, ਇਹ ਕੋਈ ਮੁਫਤ ਦੇ ਵਿੱਚ ਤਾਂ ਕੰਮ ਹੁੰਦਾ ਨਹੀਂ, ਅੱਜ ਕੱਲ੍ਹ ਤਾਂ ਪੈਸੇ ਲੱਗਦੇ ਨੇ।
ਬਿਲਕੁਲ ਬਿਲਕੁਲ
ਪਰ ਉਹਨਾਂ ਨੇ ਫਿਰ ਕਿਹਾ ਨਹੀਂ ਤੁਹਾਨੂੰ ਵੀ ਯਾਰ ਗਾਇਕੀ ਵਾਲੇ ਪਾਸੇ ਨਾ ਜਾ, ਇੱਥੇ ਬੜੇ ਪੈਸੇ ਲੱਗਦੇ ਆ?
ਬਿਲਕੁਲ ਬਿਲਕੁਲ। ਨਹੀਂ, ਐਕਚੁਅਲੀ ਭਾਜੀ ਗੱਲ ਇੱਦਾਂ ਕਿ ਮੈਨੂੰ ਫਾਦਰ ਸਾਹਿਬ ਨੇ ਕਦੇ ਨਹੀਂ ਕਿਹਾ। ਹਾਲਾਂਕਿ ਲੋਕਾਂ ਨੇ ਮੈਨੂੰ ਪਿੰਡ 'ਚ ਕਈ ਵਾਰੀ ਬੜੇ ਤਾਨੇ ਦੇਣੇ, ਮਿਹਣੇ ਦੇਣੇ ਕਿ ਯਾਰ ਤੇਰੇ ਪਹਿਲਾਂ ਫਾਦਰ ਸਾਹਿਬ ਇੱਦਾਂ ਇਸ ਲਾਈਨ 'ਚ ਰਹੇ, ਉਹਨਾਂ ਦਾ ਕੁਛ ਨਹੀਂ ਬਣਿਆ ਅਤੇ ਤੇਰਾ ਵੀ ਨਹੀਂ ਕੁਛ ਬਣਨਾ।
ਹੂੰ। ਹੂੰ।
ਮੈਨੂੰ ਪਿੰਡ 'ਚੋਂ ਹੀ ਇੱਦਾਂ ਦੇ ਮਤਲਬ ਮਿਲੇ, ਪਰ ਮੈਂ ਉਹਨਾਂ ਦੀਆਂ ਗੱਲਾਂ ਨੂੰ ਇਗਨੋਰ ਕਰਦੇ ਹੋਏ ਮੈਂ ਆਪਦੇ ਰਸਤੇ 'ਤੇ ਚੱਲਦਾ ਗਿਆ ਅਤੇ ਹੁਣ ਵੀ ਸਟਰਗਲ ਕਰ ਰਹੇ ਹਾਂ।
ਹੂੰ। ਹੂੰ।
ਅਤੇ ਹੁਣ ਇੰਨਾ ਵੀ ਹੁਣ ਉਹ ਲੋਕਾਂ ਨੂੰ ਜਿਹੜੇ ਲੋਕ ਇੱਦਾਂ ਮਿਹਣੇ ਦਿੰਦੇ ਸੀਗੇ, ਹੁਣ ਉਹ ਜਦੋਂ ਦੇਖਦੇ ਆ ਕਿ ਹਾਂ ਯਾਰ ਲਵ ਦਾ ਗਾਣਾ ਆਇਆ ਜਾਂ ਲਵ ਇੱਥੇ,
ਨਹੀਂ, ਅੱਖ ਚੱਕ ਕੇ ਜੇ ਗੱਲ ਕਰੋ ਤੁਸੀਂ ਨੀਵੀਂ ਜੀ ਹੋ ਜਾਂਦੇ।
ਨਹੀਂ ਨਹੀਂ ਫਿਰ ਉਹ ਮਤਲਬ ਜਦੋਂ ਹੁਣ ਦੇਖਦੇ ਆ ਤਾਂ ਹੁਣ ਉਹਨਾਂ ਨੂੰ ਉਹ ਉਹਨਾਂ ਨੂੰ ਫਿਰ ਇੱਕ ਖੁਸ਼ੀ ਵੀ ਹੁੰਦੀ ਤੇ ਕਿਤੇ ਨਾ ਕਿਤੇ ਉਹ ਮੇਰੇ ਖਿਆਲ ਫੀਲ ਵੀ ਕਰਦੇ ਹੋਣ ਕਿ ਅਸੀਂ ਹਾਂ ਗਲਤ ਕਹਿੰਦੇ ਸੀ, ਕਿ ਉਹ ਜਦੋਂ ਵੇਖਦੇ ਆ ਕਿ ਹਾਂ ਅੱਜ ਲਵ ਦਾ ਗਾਣਾ ਆ, ਅੱਜ ਇੱਥੇ ਪ੍ਰੋਗਰਾਮ ਹੈ, ਅੱਜ ਇੱਥੇ ਆ, ਸੋ ਉਹ ਦੇਖਦੇ ਰਹਿੰਦੇ ਤਾਂ ਆਪਦੇ ਆਪ ਨੂੰ ਖੁਸ਼ੀ ਵੀ ਹੁੰਦੀ ਹੈ ਤੇ ਮਾਣ ਵੀ ਮਹਿਸੂਸ ਹੁੰਦਾ।
ਹੂੰ। ਹੂੰ
ਤੇ ਹਾਲੇ ਸਟਰਗਲ ਚੱਲ ਰਿਹਾ, ਹੋਰ ਗਾਂਹ ਗਾਂਹ ਮਾਲਕ।
ਕਿੰਨਾ ਕੁ ਔਖਾ ਹੁੰਦਾ ਸੰਘਰਸ਼ ਦੇ ਪੜਾਅ ਚੋਂ ਲੰਘਣਾ? ਤੁਸੀਂ ਤਾਂ ਲੰਘੇ ਹੋ, ਕਿਉਂਕਿ ਬਿਨਾਂ ਪੈਸੇ ਦੇ ਗਾਇਕੀ ਹੈ ਨਹੀਂ। ਜਦੋਂ ਪ੍ਰੋਗਰਾਮ ਤੇ ਵੀ ਜਾਣਾ, ਮਹਿੰਗੇ ਕੱਪੜੇ ਵੀ ਪਾਉਣੇ ਆ, ਨਹਾ ਧੋ ਕੇ ਸੋਹਣਾ ਟਿੱਚ ਬਟਨ ਹੋ ਕੇ ਜਾਣਾ, ਪਰ ਪੈਸੇ ਤਾਂ ਚਾਹੀਦੇ ਆ।
ਬਿਲਕੁਲ ਬਿਲਕੁਲ
ਫਿਰ ਇਹ ਸਾਰਾ ਕੁਝ ਕਿਵੇਂ ਹੁੰਦਾ?
ਬਿਲਕੁਲ ਜੀ। ਦੇਖੋ, ਸਟਾਰਟਿੰਗ ਦਾ ਸਟਰਗਲ ਬਹੁਤ ਔਖਾ ਹੁੰਦਾ ਜਿਹੜਾ ਸਟਾਰਟਿੰਗ ਦਾ ਹੁੰਦਾ।
ਹੂੰ ਹੂੰ
ਵੈਸੇ ਹੁਣ ਵੀ ਸਟਰਗਲ ਹੀ ਹੈ, ਤੇ ਜਿਹੜਾ ਮੇਰਾ ਸਟਾਰਟਿੰਗ ਦੌਰ ਰਿਹਾ ਬੜਾ ਔਖਾ ਸੀਗਾ, ਬੜਾ ਸੰਘਰਸ਼, ਕਿਉਂਕਿ ਮੇਰੇ ਮੈਂ ਦੱਸਣਾ ਚਾਹੁੰਦਾ ਕਿ ਅੱਜ ਤੋਂ ਦੋ ਸਾਲ ਪਹਿਲਾਂ ਮੇਰੇ ਮਦਰ ਐਕਸਪਾਇਰ ਹੋ ਗਏ ਸੀਗੇ, ਤੇ ਉਸ ਤੋਂ ਪਹਿਲਾਂ ਦਾ ਸਮਾਂ ਜਿਹੜਾ ਮੇਰਾ ਬੜਾ ਸੰਘਰਸ਼ਮਈ ਰਿਹਾ, ਮੈਂ ਬੜਾ ਔਖਾ ਸਮਾਂ ਵੀ ਕੱਟਿਆ।
ਹੂੰ ਹੂੰ ਮਾਤਾ ਜੀ ਨੇ ਇਸ ਗੱਲ ਨੂੰ ਕਦੇ ਕਿਹਾ ਵੀ ਯਾਰ ਤੇਰੇ ਪਿਤਾ ਇਸ ਲਾਈਨ ਦੇ ਵਿੱਚੋਂ ਕੁਝ ਨਹੀਂ ਖੱਟ ਸਕੇ ਤਾਂ ਤੂੰ ਪੁੱਤ ਇੱਧਰ ਤੋਂ ਬਚ ਕੇ?
ਤੇ ਬਸ ਜਿਵੇਂ ਨਹੀਂ, ਇਸ ਗੱਲੋਂ ਮੇਰੇ ਨਾਲ ਹਮੇਸ਼ਾ ਉਹਨਾਂ ਦੀਆਂ ਦੁਆਵਾਂ ਰਹੀਆਂ। ਮੈਂ ਇੱਕ ਗੱਲ ਹਮੇਸ਼ਾ ਕਹਿੰਦਾ ਕਿ ਅੱਜ ਮੈਂ ਜੋ ਵੀ ਮਤਲਬ ਜੋ ਵੀ ਮਾੜਾ ਮੋਟਾ ਇੱਕ ਆਪਦਾ ਸਟੈਪ ਬਾਏ ਸਟੈਪ ਕਰ ਰਿਹਾ, ਇਹ ਸਭ ਉਹਨਾਂ ਦੀਆਂ ਦੁਆਵਾਂ, ਉਹਨਾਂ ਦਾ ਆਸ਼ੀਰਵਾਦ ਹੈ।
ਹੂੰ ਪਰ ਅੱਜ ਮਾਂ ਦੀ ਫੋਟੋ ਸਾਹਮਣੇ ਜਦੋਂ ਜਾਂਦੇ ਹੋ ਫਿਰ ਕੀ ਗੱਲਾਂ ਹੁੰਦੀਆਂ ਮਾਤਾ ਜੀ ਨਾਲ?
ਬਹੁਤ ਮੈਂ ਭਾਜੀ ਮੈਂ ਭਾਵੁਕ ਹੋ ਜਾਂਦਾ, ਤੇ ਮੈਂ ਸਟੇਜ 'ਤੇ ਗਾਉਂਦਿਆਂ ਵੀ ਕਈ ਵਾਰੀ ਕੋਈ ਉੱਦਾਂ ਦਾ ਲੋਕ ਫਰਮਾਇਸ਼ ਕਰ ਦਿੰਦੇ ਆ ਕਿ ਭਾਜੀ ਮਾਂ ਦਾ ਗਾਣਾ ਗਾ ਦਿਓ ਜਾਂ ਕੋਈ ਉੱਦਾਂ, ਤਾਂ ਮੈਂ ਗਲਾ ਭਰ ਆਉਂਦਾ, ਮੈਂ ਆਪਦਾ ਮਨ ਭਰ ਜਾਂਦਾ ਕਿ ਉਹ ਬੋਲਿਆ ਨਹੀਂ ਜਾਂਦਾ।
ਹੂੰ ਹੂੰ
ਅਤੇ
ਨਹੀਂ, ਕੀ ਕੀ ਮਾਤਾ ਨੂੰ ਕੀ ਹੋਇਆ ਸੀ?
ਉਹਨਾਂ ਨੂੰ ਐਕਚੁਅਲੀ ਬਲੱਡ ਕੈਂਸਰ ਦੀ ਪ੍ਰੋਬਲਮ ਸੀਗੀ, ਅਤੇ ਮਤਲਬ ਪੰਦਰਾਂ ਸਾਲ ਮੇਰੇ ਫਾਦਰ ਸਾਹਿਬ ਨੇ ਉਹਨਾਂ ਨੂੰ ਲੈ ਕੇ ਉਹਨਾਂ ਦਾ ਇਲਾਜ ਕਰਾਉਂਦੇ ਰਹੇ ਅਤੇ ਬੜਾ ਸੰਘਰਸ਼ ਦੇਖਿਆ ਸੀ।
ਹੂੰ ਤੇ ਪਰ ਉਦੋਂ ਫਿਰ ਤੁਸੀਂ ਉਹਨਾਂ ਨੂੰ ਕੋਈ ਗੀਤ ਜਾਂ ਫਿਰ ਕਿਸੇ ਗੱਲ ਦੇ ਨਾਲ ਖੁਸ਼ ਕਰਨ ਦੀ ਕੋਸ਼ਿਸ਼ ਕੀਤੀ? ਕਿਉਂਕਿ ਮਾਂ ਹੁੰਦੀ ਹੈ, ਮਾਂ ਦਾ ਦਿਲ ਤਾਂ ਬੱਚੇ ਦੇ ਲਈ ਵੈਸੇ ਹੀ ਇੱਕ ਤਰ੍ਹਾਂ ਦਾ ਭਾਵੁਕ ਹੁੰਦਾ ਹੈ, ਪਰ ਕਿਹੜੀਆਂ ਗੱਲਾਂ ਫਿਰ ਆਖਰ ਦੇ ਵਿੱਚ ਹੁੰਦੀਆਂ ਤੁਹਾਡੀ ਮਾਤਾ ਨਾਲ?
ਮੈਂ ਮੈਂ ਭਾਜੀ ਮੈਂ ਸ਼ੁਰੂ ਤੋਂ ਮੈਂ ਆਪਣੇ ਮੰਮੀ ਨੂੰ, ਆਪਣੇ ਮਦਰ ਨੂੰ ਕਹਿੰਦਾ ਹੁੰਦਾ ਸੀ ਕਿ ਮੈਂ ਮੇਰੇ ਨਾਲ ਦੇ ਜਿਹੜੇ ਆ ਉਹ ਮੁੰਡੇ ਗਾਣੇ ਕਰ ਰਹੇ ਆ, ਕਿਉਂਕਿ ਮੇਰੇ ਜਿਹੜਾ ਮੇਰਾ ਜਿਹੜਾ ਇੱਕ ਦੋਸਤਾਂ ਵਾਲਾ ਵੀ ਉਹ ਵੀ ਇੱਕ ਸੰਗੀਤਮਈ ਆ, ਸਾਰੇ ਮਤਲਬ ਦੋਸਤ ਸਿੰਗਰ ਹੀ ਹੈ।
ਹੂੰ
ਮੈਂ ਉਹਨਾਂ ਨੂੰ ਕਹਿਣਾ, ਮੈਂ ਆਪਣੇ ਫਾਦਰ ਸਾਹਿਬ ਨੂੰ ਕਹਿਣਾ, ਆਪਣੇ ਮਦਰ ਨੂੰ ਕਹਿਣਾ ਕਿ ਮੇਰੇ ਦੋਸਤ ਨਾਲ ਦੇ ਗਾਣਾ ਕਰ ਰਹੇ ਆ ਕਿ ਮੈਂ ਵੀ ਕਰਨਾ।
ਹੂੰ ਹੂੰ
ਉਹਨਾਂ ਨੇ ਕਹਿਣਾ ਕਿ ਚਲੋ ਕੋਈ ਨਾ ਪੁੱਤ, ਵੀ ਜਦੋਂ ਟਾਈਮ ਆਊਗਾ ਉਦੋਂ ਆਪਾਂ ਵੀ ਜਦੋਂ ਆਪਣੇ ਸੌਖੇ ਹੋ ਗਏ ਉਦੋਂ ਕਰ ਲਾਂਗੇ।
ਹੂੰ
ਅਤੇ ਪਰ ਮੈਂ ਇਹ ਚੀਜ਼ ਬੜਾ ਮੈਨੂੰ ਦੁੱਖ ਹੁੰਦਾ ਕਿ ਉਹਨਾਂ ਦੇ ਜਦੋਂ ਉਹਨਾਂ ਦੀ ਡੈਥ ਤੋਂ ਚਾਰ ਪੰਜ ਮਹੀਨੇ ਪਹਿਲਾਂ ਮੇਰਾ ਇੱਕ ਬਹੁਤ ਪਿਆਰਾ ਵੀਰ ਹੈ Gurmeet Bunty, voice of Punjab the winner ਹੈ ਮੇਰਾ ਭਰਾ।
ਹੂੰ ਹੂੰ ਜੀ।
ਉਹਨੇ ਮੈਨੂੰ ਕਾਲ ਆਈ ਉਹਦੀ ਅਤੇ ਕਹਿੰਦਾ ਇੱਦਾਂ ਕਰਕੇ ਕੋਈ ਕੰਪਨੀ ਹੈ, ਉਹ ਤੇਰੀ ਵੀਡੀਓ ਇੱਕ ਕਰੂਗੀ, ਇੱਕ ਗਾਣਾ ਕਰੂਗੀ।
ਹੂੰ
ਅਤੇ ਬਸ ਉਹ ਮਤਲਬ ਮੈਂ ਹਾਲੇ ਡੰਮੀ, ਉਹ ਮੈਂ ਕਹਿੰਦਾ ਹੁੰਦਾ ਕਿ ਮੇਰਾ ਜ਼ਿੰਦਗੀ ਦਾ ਪਹਿਲਾ ਅਤੇ ਆਖਰੀ ਉਹ ਗਾਣਾ ਸੀ ਜਿਹੜਾ ਮੈਂ ਆਪਣੇ ਮਦਰ ਨੂੰ, ਉਹ ਵੀ ਸਿਰਫ ਮੈਂ ਇੱਕ ਡੰਮੀ ਸੁਣਾਈ ਸੀ ਕੱਚੀ।
ਨਹੀਂ, ਫਿਰ ਜਿਹੜੇ ਪੈਸੇ ਧੇਲੇ ਤੁਸੀਂ ਸ਼ੋਅ ਲਾਉਣ ਲੱਗ ਪਏ ਸੀ, ਫਿਰ ਉਹ ਜਦੋਂ ਮਾਂ ਦੀ ਝੋਲੀ ਪਾਉਂਦੇ ਸੀ, ਫਿਰ ਉਹ ਕਿਹੋ ਜਿਹੇ ਪਲ ਹੁੰਦੇ ਸੀ?
ਮੈਂ ਐਕਚੁਅਲੀ ਨਾ ਮੇਰੇ ਭਾਜੀ ਮੇਰੇ ਜਿਹੜੇ ਮਦਰ ਦੀ, ਜਦੋਂ ਮੇਰੇ ਮਦਰ ਸੀਗੇ ਉਦੋਂ ਇੰਨਾ ਮੈਂ ਨਹੀਂ ਲਾਈਵ ਕਰਦਾ ਸੀਗਾ, ਮਤਲਬ ਇੰਨਾ ਪ੍ਰੋਗਰਾਮ ਨਹੀਂ ਸੀਗੇ, ਕਿਉਂਕਿ ਉਦੋਂ ਮਤਲਬ ਇੱਕ ਜਿਵੇਂ ਕਹਿ ਲਈਏ ਸਪੋਰਟ ਤਾਂ ਸੀਗੀ, ਪਰ ਉਦੋਂ ਮੈਂ ਆਪਦੇ ਕੋਈ ਗੀਤ ਵਗੈਰਾ ਨਹੀਂ ਕੀਤੇ ਸੀਗੇ ਤੇ ਪ੍ਰੋਗਰਾਮ ਮੈਂ ਕਰਦਾ ਸੀਗਾ, ਬਹੁਤ ਖੁਸ਼ੀ ਹੁੰਦੀ ਸੀ।
ਹੂੰ ਹੂੰ ਹੂੰ
ਉਹ ਜਦੋਂ ਮੈਂ ਮੰਨ ਲਓ ਜਿੰਨਾ ਪ੍ਰੋਗਰਾਮ ਤੋਂ ਕੋਈ ਪੰਜ ਹਜ਼ਾਰ ਸੱਤ ਹਜ਼ਾਰ ਉਹ ਮੈਂ ਮਾਂ ਨੂੰ ਦਿੰਦਾ ਸੀ, ਤੇ ਉਹ ਮੈਨੂੰ ਐਂ ਲੱਗਦਾ ਸੀ ਕਿ ਮੈਂ ਪਤਾ ਨਹੀਂ ਵੀ ਸਾਰੀ ਦੁਨੀਆ ਜਿੱਤ ਕੇ ਆਪਦੀ ਮਾਂ ਦੀ ਝੋਲੀ 'ਚ ਪਾਤੀ ਆ।
ਹੂੰ
ਉਹ ਮੈਨੂੰ ਐਦਾਂ।
ਪਰ ਹੁਣ ਤਾਂ ਫਿਰ ਜ਼ਿੰਮੇਵਾਰੀ ਇੱਕ ਵੱਡੀ ਹੋਣੀ ਹੈ, ਕਿਉਂਕਿ ਚਾਰ ਭੈਣਾਂ ਨੇ ਤੁਹਾਡੇ, ਜਿਵੇਂ ਦੱਸਿਆ ਪਿਤਾ ਜੀ ਵੀ ਮਤਲਬ ਸਿਹਤ ਇਸ ਇੱਕ ਉਮਰ ਦੇ ਵਿੱਚ ਆ ਕੇ ਸੀ ਸਹੀ ਨਹੀਂ ਰਹਿੰਦੀ, ਤਾਂ ਫਿਰ ਉਹ ਸਾਰਾ ਕੁਝ ਹੁਣ ਤੁਸੀਂ ਜਦੋਂ ਤੁਹਾਡੇ ਮੋਢਿਆਂ ਤੇ ਹੈ, ਉਧਰੋਂ ਗਾਇਕੀ ਦਾ ਭਾਰ ਮੋਢਿਆਂ ਤੇ, ਫਿਰ ਕਿਵੇਂ ਮੈਨੇਜ ਕਿਵੇਂ ਕਰਦੇ ਹੋ?
ਹਾਂਜੀ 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 ਹਾਂਜੀ। ਬਸ ਇਹ ਭਾਜੀ ਮੈਂ ਇੱਕ ਗੱਲ ਕਹਿਣਾ ਹੁੰਦਾ ਕਿ ਜ਼ਿੰਦਗੀ ਨਾ, ਜ਼ਿੰਦਗੀ 'ਚ ਬੈਲੈਂਸ ਬਣਾ ਕੇ ਚੱਲਣਾ ਬਹੁਤ ਜ਼ਰੂਰੀ ਹੈ।
ਹੂੰ
ਮੈਂ ਮੈਂ ਨਾਲ ਸਟੱਡੀ ਵੀ ਕਰਦਾ ਰਿਹਾ ਤੇ ਹੁਣ ਮੈਂ ਇੱਕ ਸਕੂਲ ਦੇ ਵਿੱਚ ਜੌਬ ਵੀ ਕਰ ਰਿਹਾ, ਤੇ ਬਸ ਮੈਂ ਕੋਸ਼ਿਸ਼ ਮੇਰੀ ਇਹ ਹੁੰਦੀ ਹੈ, ਵੈਸੇ ਤਾਂ ਮੈਂ ਹੁਣ ਸਾਰਾ ਆਪਣਾ ਸਮਾਂ ਹੀ ਮਿਊਜ਼ਿਕ ਨੂੰ ਦਿੰਦਾ, ਤੇ ਬਸ ਬੈਲੈਂਸ ਬਣਾ ਕੇ ਚੱਲਦਾ ਕਿ ਮੈਂ ਆਪਣੇ ਪਰਿਵਾਰ ਨੂੰ ਵੀ ਉਨਾ ਹੀ ਟਾਈਮ ਦੇਵਾਂ, ਮੇਰੀਆਂ ਸਿਸਟਰ ਨੇ ਛੋਟੀਆਂ, ਮੇਰੇ ਫਾਦਰ ਸਾਹਿਬ ਨੇ, ਮੈਂ ਆਪਣੀ ਫੈਮਿਲੀ ਨੂੰ ਉਨਾ ਟਾਈਮ ਦੇਵਾਂ, ਆਪਣੇ ਮਿਊਜ਼ਿਕ ਨੂੰ, ਆਪਣੇ ਕੰਮ ਨੂੰ।
ਹੂੰ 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 ਨਹੀਂ ਫਿਰ ਨਾਲ ਕੋਈ ਕੰਮ ਕਰਿਆ ਉਦੋਂ ਜਾਂ ਫਿਰ ਇਕੱਲੀ ਗਾਇਕੀ ਚੱਲਦੀ ਰਹੀ?
ਮੈਂ ਇਸ ਤੋਂ ਪਹਿਲਾਂ ਮੈਂ ਦੱਸਣਾ ਚਾਹਾਂਗਾ ਕਿ ਮੈਂ ਇਹ ਜਿਹੜਾ ਹੁਣ ਤਾਂ ਮੈਨੂੰ ਵੈਸੇ ਕਾਫੀ ਟਾਈਮ ਹੋ ਗਿਆ, ਇਸ ਤੋਂ ਪਹਿਲਾਂ ਮੈਂ ਗੱਡੀ ਚਲਾਉਂਦਾ ਹੁੰਦਾ ਸੀ, ਟੈਕਸੀ।
ਹੂੰ
ਉਹ ਸਾਡੇ ਕੋਈ ਪਿੰਡ ਤੋਂ ਹੀ ਸੇਠ ਸੀਗੇ, ਮੈਂ ਉਹਨਾਂ ਦਾ ਮੈਂ ਢਾਈ ਸੌ ਰੁਪਏ ਦਿਹਾੜੀ 'ਤੇ ਮੈਂ ਟੈਕਸੀ ਚਲਾਉਂਦਾ ਰਿਹਾ, ਉਹਨਾਂ ਨਾਲ ਜਾਂਦਾ ਹੁੰਦਾ ਸੀਗਾ।
ਹੂੰ
ਅਤੇ ਅੱਛਾ, ਜਦੋਂ ਮੈਂ ਗੱਡੀ ਚਲਾਉਂਦਾ ਸੀ ਉਦੋਂ ਵੀ ਮੇਰੇ ਮਨ 'ਚ ਇੱਦਾਂ ਹੀ ਚੱਲਦਾ ਰਹਿਣਾ ਕਿ ਮਾਲਕਾ ਮੈਨੂੰ ਵੀ ਜਿੰਨੀ ਮੈਂ ਕਮਾਈ ਕਰ ਲੈਂਦਾ ਉਦੋਂ ਭਲਾ ਮੈਨੂੰ ਥੋੜ੍ਹੀ ਹੋ ਜੇ ਪਰ ਹੋਵੇ ਸੰਗੀਤ 'ਚੋਂ, ਉਹ ਫਿਰ ਮੈਨੂੰ ਮੈਨੂੰ ਸੰਤੁਸ਼ਟੀ ਹੋਊਗੀ।
ਹੂੰ ਨਹੀਂ ਪਰ ਲੱਗਦਾ ਸੀਗਾ ਵੀ ਯਾਰ ਮੇਰੀ ਆਵਾਜ਼ ਵੀ ਆ, ਸਾਰਾ ਕੁਝ ਆ, ਪਰ ਜਿਹੜੀ ਪੱਲੇ ਤਾਂ ਢਾਈ ਸੌ ਹੀ ਪੈ ਰਿਹਾ।
ਹਾਂ, ਲੱਗਦਾ ਸੀ। ਦੇਖੋ ਇਹ ਹਰੇਕ ਇਨਸਾਨ ਨੂੰ ਹੁੰਦਾ, ਕਿਉਂਕਿ ਆਪਣਾ ਹਨਾ ਜਦੋਂ ਕਹਿੰਦੇ ਹੁੰਦੇ ਨਾ ਆਪਣਾ ਪਛਾਣਨਾ ਬੰਦੇ ਨੂੰ ਬਹੁਤ ਜ਼ਰੂਰੀ ਹੈ, ਆਪਣਾ ਆਪ।
ਹੂੰ ਹੂੰ
ਮੈਂ ਕਿਤੇ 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 ਨਾ ਕਿਤੇ ਮੈਨੂੰ ਲੱਗਦਾ ਸੀ ਕਿ ਮੈਂ ਹਾਂ ਵੀ ਮੈਂ ਇਸ ਕੰਮ ਲਈ ਨਹੀਂ ਬਣਿਆਗਾ, ਤੇ ਪਰ ਮੈਨੂੰ ਐ ਸੀ ਮੈਂ ਵੀ ਚਲੋ ਮਾਲਕ ਕਿਤੇ ਨਾ ਕਿਤੇ ਮੈਨੂੰ ਉਹ ਮੇਰੀ ਮੰਜ਼ਿਲ ਤੇ ਜ਼ਰੂਰ ਲੈ ਕੇ ਜਾਊਗਾ।
ਹੂੰ ਹੂੰ
ਤੇ ਹੌਲੀ ਹੌਲੀ ਮਤਲਬ ਜਦੋਂ ਮੇਰੀਆਂ ਕੁਛ ਇੰਟਰਵਿਊ, ਮੇਰੀਆਂ ਵੀਡੀਓ ਵਾਇਰਲ ਹੋਈਆਂ, ਉਸ ਤੋਂ ਬਾਅਦ ਮੇਰੇ ਗੀਤ ਹੋਏ ਤੇ ਲਾਈਵ ਮੇਰੇ ਮੈਨੂੰ ਲਾਈਵ ਸ਼ੋਜ਼ ਮਿਲਣ ਲੱਗ ਗਏ, ਤੇ ਫਿਰ ਮੇਰਾ ਜਿਹੜਾ ਸੰਘਰਸ਼ ਹੈ, ਮੇਰਾ ਸਟਰਗਲ ਹੈ, ਮੈਨੂੰ ਸੌਖਾ ਹੋ ਗਿਆ।
ਹੂੰ ਹੂੰ ਹੂੰ
ਤੇ ਉਹ ਫਿਰ ਮੈਂ ਅੱਜ ਵੀ ਗੱਲਾਂ ਯਾਦ ਕਰਦਾ ਹੁੰਦਾ ਕਿ ਮੈਂ ਗੱਡੀ ਚਲਾਉਂਦੇ ਸੋਚਦਾ ਹੁੰਦਾ ਸੀ ਯਾਰ ਵੀ ਮੈਂ ਹੁਣ ਵੀ ਐ ਮੈਂ ਗੱਡੀ ਤਾਂ ਚਲਾ ਰਿਹਾ, ਵੀ ਮੈਨੂੰ ਕਿਤੇ ਇਹੀ ਮੈਨੂੰ ਜਿਹੜਾ ਮੇਰਾ ਕੰਮ ਹੈ, ਮੇਰਾ ਸਟੇਜ ਦਾ ਮਿਊਜ਼ਿਕ ਦਾ ਕੰਮ ਹੋਵੇ।
ਹੂੰ
ਤੇ ਅੱਜ ਜਦੋਂ ਉਹ ਗੱਲਾਂ ਯਾਦ ਕਰਦਾ ਤਾਂ <laughs> ਨਹੀਂ, ਐਕਚੁਅਲੀ ਜਿਹੜੇ ਮੇਰੇ ਨਾਲ ਕਈ ਵਾਰੀ ਤੇ ਸਵਾਰੀਆਂ ਹੁੰਦੀਆਂ ਸੀ ਉਹਨਾਂ ਨੂੰ ਵੀ ਪਤਾ ਹੁੰਦਾ ਸੀ, ਕਿਉਂਕਿ ਮੈਂ ਉਦੋਂ ਵੀ ਵੀਡੀਓ ਕੋਈ ਨਾ ਕੋਈ ਪਾਉਂਦਾ ਰਹਿੰਦਾ ਸੀਗਾ, ਤੇ ਉਹਨਾਂ ਨੇ ਕਹਿਣਾ ਵੀ ਚਲੋ ਕੋਈ ਗਾਣਾ ਸੁਣਾ।
ਨਹੀਂ ਫਿਰ ਉਹ ਡੈਸ਼ਬੋਰਡ ਨੂੰ ਢੋਲਕੀ ਬਣਾ ਕੇ ਫਿਰ ਵਜਾਈ ਉਦੋਂ ਫਿਰ? ਹੂੰ
ਕਈ ਵਾਰੀ ਤਾਂ ਕੋਈ ਇੱਦਾਂ ਦੇ ਤਾਂ ਮਜ਼ਾਕ ਵੀ ਕਰ ਜਾਂਦੇ ਸੀਗੇ ਕਿ ਲੈ ਵੀ ਅੱਜ ਸਿੰਗਰ ਸਾਹਿਬ ਅੱਜ ਸਾਡੇ ਨਾਲ ਗੱਡੀ ਤੇ, ਉਹ ਜਿਵੇਂ ਕਹਿੰਦੇ ਨੇ ਕਿ ਕਿਸੇ ਨੂੰ ਟੌਂਟ ਜਿਹਾ ਕਰ ਦੇਣਾ, ਪਰ ਮੈਂ ਜ਼ਿਆਦਾ ਫੀਲ ਨਹੀਂ ਕੀਤਾ ਸੀ, ਮੈਂ ਕਿਹਾ ਵੀ ਚਲੋ ਕੋਈ ਗੱਲ ਨਹੀਂ ਮਾਲਕ।
ਹੂੰ ਹੂੰ ਅੱਛਾ, ਫਿਰ ਸਵਾਰੀਆਂ ਨਾਲ ਪੂਰੀ ਰੌਣਕ ਲੱਗਦੀ ਸੀ ਕੋਈ ਜਦੋਂ ਲੰਮੇ ਰੂਟ ਤੇ ਜਾਂਦੇ ਸੀ ਫਿਰ ਤਾਂ ਕਾਫੀ ਗਾਣੇ ਗਾਉਂਦੇ ਹੋਵੋਗੇ?
ਹਾਂ, ਲੱਗਦੀ ਸੀ। ਹਾਂ, ਫਿਰ ਜਦੋਂ ਅਗਲੇ ਕਹਿ ਦਿੰਦੇ ਸੀ ਫਿਰ ਸੁਣਾਉਣਾ ਪੈਂਦਾ ਸੀਗਾ।
ਤੇ ਫਿਰ ਲੱਗਿਆ ਮਤਲਬ ਉਦੋਂ ਜਦੋਂ ਗਲੇ 'ਚ ਕੋਈ ਪ੍ਰੋਬਲਮ ਵੀ ਆ ਜਾਂਦੀ ਸੀ, ਕਿਉਂਕਿ ਲੰਮੇ ਗਾਉਣੇ ਆ ਜਦੋਂ ਆਪਾਂ ਫਿਰ ਗਾਈ ਜਾਂਦੇ ਆ?
ਨਹੀਂ, ਇਸ ਗੱਲੋਂ ਤਾਂ ਮੈਂ ਕਹਾਂਗਾ ਕਿ ਮਾਲਕ ਦੀ ਕਿਰਪਾ, ਮੈਂ ਹੁਣ ਜਾਗਰਣ ਵੀ ਕਰਦਾ, ਤੇ ਜਾਗਰਣ ਵੀ ਮਤਲਬ ਜਿੱਦਾਂ ਅਸੀਂ ਦਸ ਵਜੇ ਸ਼ੁਰੂ ਕਰਦੇ ਹਾਂ, ਤਿੰਨ ਚਾਰ ਵਜੇ ਤੇ ਚਾਰ ਪੰਜ ਘੰਟੇ ਲਗਾਤਾਰ ਹੀ ਚੱਲਦਾ।
ਹੂੰ ਹੂੰ
ਇਸ ਗੱਲੋਂ ਮਾਲਕ ਦੀ ਕਿਰਪਾ ਵੀ ਗਲਾ ਅਜੇ ਤੱਕ ਤਾਂ ਸਹੀ ਹੈ ਗਾ।
ਨਹੀਂ ਪਰ ਜਗਰਾਤਿਆਂ ਨੂੰ ਲੈ ਕੇ ਇਹ ਬਹੁਤ ਰੌਲਾ ਚੱਲ ਰਿਹਾ ਵੀ ਜਿਹੜੇ ਮੁਸਲਮਾਨ ਸਿੰਗਰ ਨੇ ਜਾਂ ਅਮੀਰ ਆਲਮ ਘਰਾਣੇ ਦੇ, ਉਹਨਾਂ ਤੋਂ ਨਹੀਂ ਕਰਾਉਣੇ, ਹਿੰਦੂਆਂ ਤੋਂ ਕਰਾਉਣੇ ਨੇ। ਫਿਰ ਤੁਹਾਨੂੰ ਲੋਕ ਕਿਵੇਂ ਬੁੱਕ ਕਰਦੇ ਨੇ, ਕਿਉਂਕਿ ਅੱਜ ਕੱਲ੍ਹ ਤੇ ਬਹੁਤ ਰੌਲਾ ਚੱਲੀ ਜਾਂਦਾ।
ਮੈਂ ਭਾਜੀ ਇਹ ਗੱਲ ਸਮਝਦਾ ਕਿ ਜਿਹੜੇ ਲੋਕ ਕਲਾ ਨੂੰ ਧਰਮ ਦੇ ਵਿੱਚ ਵੰਡਦੇ ਆ, ਮੈਂ ਤਾਂ ਕਹਾਂਗਾ ਬੇਵਕੂਫੀ ਆ ਉਹ।
ਹੂੰ ਹੂੰ।
ਕਿਉਂਕਿ ਸੰਗੀਤ ਜਿਹੜਾ ਹੁੰਦਾ, ਸੰਗੀਤ ਦਾ ਕੋਈ ਧਰਮ ਨਹੀਂ ਤੇ ਕਲਾਕਾਰ ਦੀ ਕੋਈ ਜਾਤ ਨਹੀਂ, ਹੈ ਨਾ?
ਹੂੰ ਹੂੰ
ਤੇ ਸੰਗੀਤ ਜਿਵੇਂ ਕਹਿੰਦੇ ਹੁੰਦੇ ਨਾ ਵੀ ਕਿਤੇ ਵੀ ਆਪਾਂ ਗਾਉਣੇ ਆ, ਉਹ ਇੱਕ ਆਪਦੇ ਆਪ ਵਿੱਚ ਇਬਾਦਤ ਹੈ। ਸੰਗੀਤ ਜਿਹੜਾ ਸਹੀ ਸੰਗੀਤ ਹੈ, ਸੱਚਾ ਸੁੱਚਾ ਸੰਗੀਤ ਹੈ, ਉਹ ਆਪਣੇ ਆਪ ਵਿੱਚ ਇਬਾਦਤ ਹੈ।
ਹੂੰ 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 ਨਹੀਂ, ਪਰ ਬਹੁਤ ਵਾਰੀ ਇਹ ਹੁੰਦਾ ਵੀ ਜਿਹੜੀਆਂ ਕਮੇਟੀਆਂ ਨੇ ਉਹ ਪ੍ਰੋਗਰਾਮ ਕਰਾ ਲੈਂਦੀਆਂ ਨੇ ਤਾਂ, ਪਰ ਜਿਹੜਾ ਗਾਇਕ ਆ, ਜਿਹੜਾ ਗਾਉਂਦਾ, ਉਹਦੇ ਪੱਲੇ ਕੁਝ ਨਹੀਂ ਪੈਂਦਾ, ਉਹ ਆਪ ਹੀ ਸਾਰਾ ਕੁਝ ਇਕੱਠਾ ਬੱਠਾ।
ਤੇ ਇਬਾਦਤ ਤਾਂ ਕੋਈ ਵੀ ਕਰ ਸਕਦਾ।
ਇੱਥੋਂ ਤੱਕ ਕਿ ਮੈਨੂੰ ਤਾਂ ਇਹ ਵੀ ਪਤਾ ਲੱਗਿਆ ਵੀ ਜਿਹੜੇ ਉੱਤੇ ਵੀ ਪੈਸੇ ਹੁੰਦੇ ਨੇ ਉਹ ਵੀ ਚੱਕ ਲਏ ਜਾਂਦੇ ਨੇ। ਤੁਹਾਡੇ ਨਾਲ ਵੀ ਹੋਇਆ ਕਦੇ?
ਉਹ ਐਕਚੁਅਲੀ ਪਹਿਲਾਂ ਹੁੰਦਾ ਸੀਗਾ ਜਿਵੇਂ ਕੋਈ ਭਜਨ ਮੰਡਲੀਆਂ ਬਣ ਜਾਣੀਆਂ, ਸੋ ਉਹ ਕੋਈ ਇੱਕ ਅੱਧਾ ਇਦਾਂ ਦਾ ਸਿੰਗਰ ਕਰ ਲੈਂਦੇ ਸੀ ਜਿਹੜਾ ਕੋਈ ਮਾੜਾ ਮੋਟਾ ਵਧੀਆ ਪਰਫਾਰਮ ਕਰ ਲੈਂਦਾ, ਤੇ ਉਹਨੂੰ ਵਿਚਾਰੇ ਨੂੰ ਉਹਨੇ ਕੁ ਪੈਸੇ ਦੇ ਦੇਣੇ ਵੀ ਆ ਭਾਈ ਤੇਰੀ ਹਜ਼ਾਰ ਦਿਹਾੜੀ ਆ, ਪੰਜ ਸੌ ਆ, ਬਾਕੀ ਉਹਨਾਂ ਦਾ ਆਪਦਾ।
ਹੂੰ ਹੂੰ ਹੂੰ
ਬਸ ਮੇਰੇ ਨਾਲ ਵੀ ਇਦਾਂ ਹੁੰਦਾ ਰਿਹਾ।
ਹੂੰ
ਮੈਂ ਕਿਸੇ ਭਜਨ ਮੰਡਲੀ ਨਾਲ ਜਾਣਾ, ਉਹਨਾਂ ਨੇ ਮੈਨੂੰ ਮਤਲਬ ਉਹਨਾਂ ਨੇ ਸਟਾਰਟਿੰਗ ਕਰਕੇ ਦੋ ਤਿੰਨ ਘੰਟੇ ਮੈਂ ਗਾਉਣਾ, ਉਹਨਾਂ ਨੇ ਮੈਨੂੰ ਬਾਅਦ ਚ ਹਜ਼ਾਰ ਪੰਜ ਸੌ ਦੇ ਦੇਣਾ, ਕਹਿੰਦੇ ਲੈ ਭਾਈ ਤੇਰਾ।
ਹੂੰ
ਸੋ ਉਦੋਂ ਐਂ ਲੱਗਦਾ ਸੀ ਕਿ ਯਾਰ ਵੀ ਵੀ ਧੱਕਾ ਹੋ ਰਿਹਾ। ਤੇ
ਨਹੀਂ, ਧਰਮ ਦੇ ਨਾਂ ਤੇ ਮਤਲਬ ਜਦੋਂ ਤੁਸੀਂ ਦੇਖਦੇ ਸੀ ਵੀ ਕਲਾਕਾਰ ਆ ਜਿਹੜਾ ਮਿਹਨਤ ਕਰ ਰਿਹਾ, ਪਰ ਉਹਨੂੰ ਤਾਂ ਕੋਈ ਮੁੱਲ ਨਹੀਂ ਮਿਲ ਰਿਹਾ, ਜਿਹੜੇ ਉੱਥੇ ਕੁਝ ਠੇਕੇਦਾਰ ਟਾਈਪ ਲੋਕ ਨੇ।
ਹਾਂਜੀ ਹਾਂਜੀ ਹਾਂ, ਉਹ ਕਹਾਂਗੇ ਕਿ ਜਿਵੇਂ ਕਹਿੰਦੇ ਨਾ ਕਿ ਭਾਜੀ ਧਰਮ ਕੋਈ ਨਹੀਂ ਹੁੰਦਾ ਹਨਾ ਮਾੜਾ, ਤੇ ਸਾਰੇ ਧਰਮ ਇੱਕੋ ਜਿਹੇ ਆ, ਤੇ ਬਸ ਜਿਹੜੇ ਕੋਈ ਵਿਚਲੇ ਬੰਦੇ ਹੁੰਦੇ ਆ, ਵਿਚਲੇ ਕੋਈ ਠੇਕੇਦਾਰ ਹੁੰਦੇ, ਉਹ ਥੋੜਾ ਸਿਸਟਮ ਨੂੰ ਖਰਾਬ ਕਰ ਦਿੰਦੇ ਆ।
ਹੂੰ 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 ਤੇ ਲੱਗਦਾ ਵੀ ਕਈ ਥਾਈਂ ਇਹ ਪਲੈਨਡ ਜਗਰਾਤੇ ਵੀ ਹੁੰਦੇ ਨੇ ਵੀ ਚੱਲ ਪੈਸੇ ਇਕੱਠੇ ਕਰ ਲਈ, ਜਿੱਥੇ ਜਾ ਕੇ ਤੁਹਾਨੂੰ ਅਹਿਸਾਸ ਹੋਇਆ ਹੋਵੇ ਵੀ ਇੱਥੇ ਤਾਂ ਕੋਈ ਯਾਰ ਗੱਲ ਸੁਣਾਉਣ ਦਾ ਫਾਇਦਾ ਹੀ ਨਹੀਂ ਹੈਗਾ, ਇਹ ਤਾਂ ਸਿਰਫ ਕੁਝ ਪੈਸੇ ਲਈ ਜਿਹੜਾ ਪ੍ਰੋਗਰਾਮ ਰਚਿਆ ਜਾ ਰਿਹਾ।
ਨਹੀਂ, ਮੇਰੇ ਨਾਲ ਐਕਚੁਅਲੀ ਇਦਾਂ ਤਾਂ ਹਾਲੇ ਤੱਕ ਨਹੀਂ ਹੋਇਆਗਾ, ਤੇ ਪਰ ਕਈ ਵਾਰੀ ਹੁੰਦਾ ਲੋਕ ਪੇਮੈਂਟ ਵੀ ਫੁੱਲ ਦੇ ਦਿੰਦੇ ਆ।
ਹੂੰ
ਹੁਣ ਕਈ ਵਾਰੀ ਇਦਾਂ ਹੁੰਦਾ ਕਿ ਲੋਕ ਨਾ, ਮੈਂ ਭਾਜੀ ਇੱਕ ਗੱਲ ਕਹਿਣਾ ਨਾ, ਲੋਕ ਨਾ ਥੋੜਾ ਜਿਹਾ ਚੰਗੀ ਗੱਲ ਨਾਲੋਂ ਲੋਕ ਵੀ ਨਾ ਜਿਹੜੇ ਤਮਾਸ਼ਾ ਜ਼ਿਆਦਾ ਦੇਖਣਾ ਪਸੰਦ ਕਰਦੇ ਆ।
ਹੂੰ ਹੂੰ ਹੂੰ
ਮੈਂ ਕਿਤੇ ਮੇਰਾ ਜਾਗਰਣ ਹੁੰਦਾ, ਉਹ ਮੈਨੂੰ ਕਈ ਵਾਰੀ ਕਹਿ ਦਿੰਦੇ ਵੀ ਰੁਕੋ, ਹੁਣ ਹੁਣ ਅਸੀਂ ਆਹ ਕਰਨਾ, ਹੁਣ ਅਸੀਂ ਉਹ ਕੰਮ ਕਰਨਾ।
ਹੂੰ ਨਹੀਂ, ਪਰ ਉਹ ਤੁਹਾਨੂੰ ਕਿਵੇਂ ਲੱਗਦਾ ਵੀ ਜਿਹੜੇ ਕਈ ਗਾਇਕ ਨੇ, ਹੁਣ ਪਿੱਛੇ ਜੇ ਇੱਕ ਵੀਡੀਓ ਵਾਇਰਲ ਹੋਈ ਸੀ ਵੀ ਉੱਥੇ ਕਈ ਸਿੰਗਰ ਨੇ ਜਿਹੜੇ ਕੋਈ ਬੱਬੂ ਮਾਨ ਦਾ ਗਾਣਾ ਗਾ ਰਿਹਾ ਜਾਂ ਕੋਈ ਹੋਰ ਗੀਤ ਗਾ ਰਿਹਾ, ਕੋਈ ਕਿਸੇ ਹੋਰ ਮਸ਼ਹੂਰ ਗਾਇਕ ਦਾ ਗਾਣਾ ਗਾ ਰਿਹਾ, ਕੋਈ ਅਸਲੇ ਵਾਲਾ ਗਾਣਾ ਗਾ ਰਿਹਾ, ਉੱਥੇ ਵੀ ਗਾਉਣ ਲੱਗ ਪੈਂਦੇ ਨੇ।
ਤੇ ਹੂੰ ਨਹੀਂ, ਉਹ ਤਾਂ ਮੈਂ ਉਹ ਤਾਂ ਇਹੀ ਉਹ ਤਾਂ ਗਲਤ ਹੈ ਭਾਜੀ। ਉਹ ਤਾਂ ਮੈਂ ਵੀ ਕਹਿੰਦਾ ਹੁੰਦਾ ਕਿ ਮੰਨ ਲਓ ਜਿਹੜੀ ਇੱਕ ਜਾਗਰਣ ਹੈ, ਉਹ ਇੱਕ ਹਿਸਾਬ ਦਾ ਕੀਰਤਨ ਹੈ, ਕੋਈ ਇਬਾਦਤ ਹੈ।
ਹੂੰ
ਇਬਾਦਤ ਦੇ ਵਿੱਚ ਆਪਾਂ ਇਦਾਂ ਦੀ ਚੀਜ਼ ਤਾਂ ਉਹ ਤਾਂ ਇੱਕ ਕਲਾਕਾਰ ਨੂੰ ਵੀ ਚਾਹੀਦਾ, ਕੋਈ ਵੀ ਹੈ, ਚਾਹੇ ਉਹ ਹਿੰਦੂ ਹੈ, ਚਾਹੇ ਮੁਸਲਮ ਹੈ, ਸਿੱਖ ਹੈ, ਉਹ ਤਾਂ ਉਹਨੂੰ ਚਾਹੀਦਾ ਕਿ ਮੈਂ ਭਾਈ ਜਿਸ ਮਤਲਬ ਜਿਹੜੀ ਇਬਾਦਤ ਲਈ ਆਇਆ ਮੈਂ ਉਹੀ ਇਬਾਦਤ ਕਰਾਂ।
ਹੂੰ ਹੂੰ ਨਹੀਂ, ਪਰ ਕਈ ਕਲਾਕਾਰਾਂ ਦੀਆਂ ਜਿਵੇਂ ਕੰਪੋਜੀਸ਼ਨਾਂ ਭੰਨ ਤੋੜ ਕੇ ਵੀ ਬਣਾ ਲੈਂਦੇ ਨੇ ਵੀ ਤੇਰੇ 'ਚ ਤੇਰਾ ਯਾਰ ਬੋਲਦਾ, ਉਧਰਲੇ ਪਾਸੇ ਵੀ ਲਾ ਦਿੰਦੇ ਨੇ, ਉਹ ਵੀ ਠੀਕ ਲੱਗਦਾ?
ਹਾਂ, ਨਹੀਂ, ਐਦਾਂ ਕਿ ਕੰਪੋਜੀਸ਼ਨ ਚੱਲ ਜਾਂਦੀ, ਪਰ ਜਿਹੜੇ ਬੋਲ ਤੁਹਾਡੇ ਬੋਲ ਸਹੀ ਹੋਣ, ਬੋਲ ਨਹੀਂ ਆਪਾਂ ਚੱਲ ਸਕਦੇ। ਬੋਲ ਤਾਂ ਫਿਰ ਫਿਰ ਤਾਂ ਉਹ ਤਾਂ ਹੀ ਉਹ ਜਿਹੜੇ ਲੋਕ ਆ ਜਿਨ੍ਹਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਦੀ ਆ, ਉਹ ਫਿਰ ਕਿਤੇ ਨਾ ਕਿਤੇ ਉਹ ਸੱਚੇ ਵੀ ਫਿਰ ਹੁੰਦੇ ਆ।
ਨਹੀਂ, ਪਰ ਤੁਹਾਡੇ ਨਾਲ ਵੀ ਕਦੇ ਇਹ ਹੋਇਆ ਵੀ ਇਸ ਤਰ੍ਹਾਂ ਦਾ ਜਦੋਂ ਤੁਸੀਂ ਕੋਈ ਗੀਤ ਸੁਣੇ ਤੋਂ ਕਿਸੇ ਨੇ ਡਿਮਾਂਡ ਕਰੀ ਹੋਵੇ ਪਰ ਤੁਸੀਂ ਮਨਾ ਕਰਤਾ ਹੋਵੇ?
ਲੋਕ ਲੋਕ ਕਹਿ ਦਿੰਦੇ ਭਾਜੀ, ਮੈਂ ਇੱਕ ਮੇਰਾ ਪਿੱਛੇ ਜਿਹੇ ਜਾਗਰਣ ਸੀ ਫਰੀਦਕੋਟ ਸ਼ਹਿਰ ਦੇ ਵਿੱਚ, ਉਹ ਇੱਕ ਸਟੇਜ ਤੇ ਆਇਆ ਤੇ ਉਹਦਾ ਕੋਈ ਨਸ਼ਾ ਵਗੈਰਾ ਕੀਤਾ ਹੋਣਾ, ਮੈਨੂੰ ਕਹਿੰਦਾ ਆ ਕੇ ਕਹਿੰਦਾ ਕਹਿੰਦਾ ਭਾਜੀ ਕੋਈ ਸੈਡ ਜਿਹਾ ਗਾਣਾ ਲਾ ਦੇ।
ਹੂੰ ਹੂੰ
ਮੈਂ ਹੱਥ ਜੋੜ ਤੇ ਮੈਂ ਕਿਹਾ ਬਾਬਾ ਜੀ, ਮੈਂ ਕਿਹਾ ਨਹੀਂ, ਮੈਂ ਵੀ ਪਹਿਲਾਂ ਹੀ ਬਹੁਤ, ਮੈਂ ਵੀ ਅ, ਰੌਲੇ ਚੱਲੇ ਵੇ ਤਾਂ ਮੈਂ ਵੀ ਨਹੀਂ, ਮੈਂ ਮੈਂ ਇਹ ਕੰਮ ਨਹੀਂ ਕਰ ਸਕਦਾ। ਕਹਿੰਦੇ ਨਹੀਂ ਨਹੀਂ ਤੂੰ ਲਾ ਵੀ ਤੈਨੂੰ ਕੋਈ ਨਹੀਂ ਕੁਛ ਕਹਿੰਦਾ। ਮੈਂ ਕਿਹਾ ਵੀ ਨਹੀਂ, ਮੈਂ ਮੈਂ ਇਹ ਕੰਮ ਨਹੀਂ ਕਰ ਸਕਦਾ। ਮੈਂ ਵੀ ਹੋਰ ਤੁਸੀਂ ਭਜਨ ਜਿਹੜਾ ਮਰਜ਼ੀ ਡਿਮਾਂਡ ਕਰ ਦਿਓ, ਕੋਈ ਮਾਤਾ ਰਾਣੀ ਦੀ ਭੇਟ ਹੈ, ਉਹ ਜਿਹੜੇ ਮਰਜ਼ੀ ਦੱਸ ਦਿਓ, ਮੈਂ ਉਹ ਕੋਸ਼ਿਸ਼ ਕਰੂੰਗਾ ਜਿੰਨਾ ਮੈਂ ਹਨਾ ਪੂਰਾ ਲੈ ਸਕਾਂ।
ਨਹੀਂ, ਪਰ ਜਦੋਂ ਤੁਸੀਂ ਇਹਨਾਂ ਸਟੇਜਾਂ ਤੇ ਗਾਉਂਦੇ ਹੋ ਜਾਂ ਤੁਸੀਂ ਕਲਾਕਾਰਾਂ ਨੂੰ ਵੇਖਦੇ ਹੋ, ਜਦੋਂ ਉਹਨਾਂ ਦਾ ਦੂਜਾ ਰੂਪ ਵੀ ਹੁੰਦਾ ਵੀ ਸਟੇਜਾਂ ਦੇ ਉੱਤੇ ਉਹ ਬੜਾ ਭਗਤੀ ਗਾਉਂਦੇ ਨੇ ਜਾਂ ਧਾਰਮਿਕ ਗਾਉਂਦੇ ਨੇ, ਪਰ ਜਦੋਂ ਅਸਲ ਰੂਪ ਦੇ ਵਿੱਚ ਮਿਲਦੇ ਨੇ ਤਾਂ ਬੜੇ ਐਟੀਟਿਊਡ ਨਾਲ ਮਿਲਦੇ ਨੇ, ਬੜੀ ਆਕੜ ਹੁੰਦੀ ਆ ਉਹਨਾਂ 'ਚ। ਤੁਹਾਡੇ ਨਾਲ ਵੀ ਵਾਹ ਪੈਂਦਾ ਇਹੋ ਜਿਹੇ ਗਾਇਕਾਂ ਦਾ?
ਪੈਂਦਾ ਹੀ ਰਹਿੰਦਾ ਭਾਜੀ। ਮੈਂ ਤਾਂ ਇੱਕ ਗੱਲ ਕਹਿਣਾ ਨਾ ਕਿ ਕੋਈ ਵੀ ਪਹਿਲਾਂ ਮੈਂ ਸੋਚਦਾ ਹੁੰਦਾ ਸੀ ਨਾ, ਅਸੀਂ ਜਦੋਂ ਛੋਟੇ ਹੁੰਦੇ ਕਿਸੇ ਸਿੰਗਰ ਨੂੰ ਸੁਣਨਾ ਸੀ, ਸਾਡੇ ਪਿੰਡ ਵੀ ਖਾੜੇ ਲੱਗਦੇ ਰਹੇ ਆ, ਤੇ ਮੈਂ ਸਿੰਗਰ ਨੂੰ ਸੁਣਨ ਜਾਣਾ ਤੇ ਸਟੇਜ ਤੇ ਬੜਾ ਉਹਨਾਂ ਨੇ ਹੱਸ ਹੱਸ ਕੇ ਗਾਉਣਾ, ਤੇ ਉਹ ਵੇਖ ਕੇ ਏਦਾਂ ਲੱਗਦਾ ਕਿ ਹਾਂ ਯਾਰ ਸਿੰਗਰ ਬੜੇ ਸਾਰਿਆਂ ਨੂੰ ਹੱਸ ਕੇ ਮਿਲਦੇ ਆ, ਹੱਸ ਕੇ ਕਈ ਵਾਰੀ ਫੋਟੋ ਵੀ, ਕਈ ਵਾਰ ਵੈਸੇ ਪਰਸਨਲੀ ਮਿਲ ਜਾਣਾ ਤਾਂ ਉਹਨਾਂ ਨੇ ਬੜਾ ਯਾਰ ਕਈ ਗੱਲਾਂ ਨੂੰ ਅਸੀਂ ਬੁਲਾਉਣਾ ਤੇ ਇਗਨੋਰ ਹੀ ਕਰ ਦਿੰਦੇ ਸੀਗੇ। ਉਹ ਚੀਜ਼ਾਂ ਵੇਖ ਕੇ ਐਂ ਲੱਗਦਾ ਕਿ ਜਿਹੜੀ ਤੁਹਾਡੀ ਰੀਅਲ ਲਾਈਫ ਹੈ ਔਰ ਜਿਹੜੀ ਤੁਹਾਡੀ ਔਨ ਸਟੇਜ ਲਾਈਫ ਆ, ਬੜਾ ਇਹਦੇ ਚ ਡਿਫਰੈਂਸ ਹੈ।
ਨਹੀਂ, ਬਾਕੀਆਂ ਨੂੰ ਫਿਰ ਉਹ ਚਿੜੀਆਂ ਜਨਾਵਰ ਹੀ ਸਮਝਦੇ ਆ ਨਵੇਂ ਕਲਾਕਾਰਾਂ ਨੂੰ।
ਕੀ ਕਹਿ ਸਕਦੇ ਆ ਭਾਜੀ।
ਤੁਹਾਡੇ ਨਾਲ ਵੀ ਕ- ਜਿੱਦਾਂ ਤੁਸੀਂ ਦੱਸਿਆ, ਇਹਨਾਂ ਚੀਜ਼ਾਂ ਨੂੰ ਦੇਖ ਕੇ ਫਿਰ ਦੁੱਖ ਤੇ ਲੱਗਦਾ ਹੀ ਹੈ।
ਹਾਂਜੀ। ਹਾਂ, ਦੁੱਖ ਹੁੰਦਾ, ਜਿਹੜੇ ਤੁਹਾਨੂੰ ਪਿਆਰ ਕਰਨ ਵਾਲੇ ਆ, ਜਿਹੜੇ ਤੁਹਾਡੇ ਫੈਨ ਨੇ ਹਨਾ, ਉਹਨਾਂ ਨੂੰ ਦੁੱਖ ਹੁੰਦਾ ਜਦੋਂ ਕੋਈ ਧੱਕਾ ਮਾਰਦਾ ਕਿਸੇ ਦੇ, ਬਾਉਂਸਰ ਹੁੰਦੇ ਪਾਸੇ ਕਰ ਦਿੰਦੇ, ਭਾਈ ਨਹੀਂ ਅੱਜ ਨਹੀਂ ਭਾਜੀ ਨੇ ਫੋਟੋ ਕਰਾਉਣੀ।
ਨਹੀਂ, ਪਰ ਕਈ ਕਲਾਕਾਰ ਮੈਂ ਦੇਖਦਾ ਵੀ ਜਾਗਰਣ ਦੇ ਵਿੱਚ ਵੀ ਨਾਲ ਬਾਉਂਸਰ ਰੱਖਦੇ ਨੇ, ਫਿਰ ਉਹਨਾਂ ਨੂੰ ਰੱਬ ਦੀ ਭਗਤੀ ਕਰਨ ਲੱਗੇ ਵੀ ਡਰ ਲੱਗਦਾ।
ਨਹੀਂ, ਐਕਚੁਅਲੀ ਇਹ ਨਾ ਭਾਜੀ ਇਦਾਂ ਹੁੰਦਾ, ਮੈਂ ਨਾ ਐਕਚੁਅਲੀ ਮੈਨੂੰ ਵੀ ਮੇਰੇ ਇੱਕ ਦੋ ਪ੍ਰੋਗਰਾਮ ਇਦਾਂ ਦੇ ਹੋਏ, ਮੈਨੂੰ ਵੀ ਥੋੜਾ ਜਿਹਾ ਲੋੜ ਪਈ। ਹੁਣ ਇਹਦਾ ਮਤਲਬ ਹਾਲਾਂ ਲੋਕ ਲੋਕਾਂ ਨੇ ਇਹ ਵੀ ਮੈਨੂੰ ਵੀ ਕਮੈਂਟ ਕੀਤੇ ਕਿ ਯਾਰ ਲੈ ਹੁਣ ਯਾਰ ਇਹ ਥੋੜੇ ਜਿਹੇ ਪ੍ਰੋਗਰਾਮ ਲਾ ਕੇ ਤੇ ਹੁਣ ਨਾਲ ਬਾਉਂਸਰ। ਐਕਚੁਅਲੀ ਕੀ ਹੋਇਆ ਸੀਗਾ, ਮੇਰਾ ਕਿਤੇ ਪ੍ਰੋਗਰਾਮ ਸੀਗਾ, ਜਾਗਰਣ ਸੀ, ਉਸ ਤੋਂ ਪਹਿਲਾਂ ਉਸ ਪਿੰਡ ਦੇ ਵਿੱਚ ਕਾਫੀ ਮਤਲਬ ਵੱਡੀ ਲੜਾਈ ਹੋਈ ਸੀਗੀ, ਕਾਫੀ ਲੋਕਾਂ ਦੇ ਸੱਟਾਂ ਵੱਜੀਆਂ ਮੇਰੇ ਖਿਆਲ ਤੇ। ਉੱਥੇ ਫਿਰ ਮੈਨੂੰ ਉਹਨਾਂ ਨੇ ਉਹਨਾਂ ਨੇ ਆਪਦੇ ਵੱਲੋਂ, ਜਿਹੜੀ ਕਮੇਟੀ ਸੀ ਜਿਨ੍ਹਾਂ ਨੇ ਮੈਨੂੰ ਬੁੱਕ ਕੀਤਾ ਸੀ, ਉਹਨਾਂ ਨੇ ਆਪਦੇ ਵੱਲੋਂ ਬਾਉਂਸਰ ਕਹਿੰਦੇ ਵੀ ਤੂੰ ਭਾਜੀ ਤੁਹਾਡੀ ਸੇਫਟੀ ਲਈ ਆ। ਮੈਂ ਕਿਹਾ ਕੋਈ ਗੱਲ ਨਹੀਂ। ਤੇ ਇੱਕ ਮੈਂ ਹੋਰ ਦੱਸਣਾ ਕਿ ਸਾਡਾ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਸੀਗਾ ਜਾਂ ਉੱਥੇ ਪ੍ਰੋਗਰਾਮ ਸੀਗਾ, ਕੋਈ ਧਾਰਮਿਕ ਪ੍ਰੋਗਰਾਮ ਹੀ ਸੀਗਾ। ਉੱਥੇ ਮੈਂ ਤੁਹਾਨੂੰ ਮੈਂ ਦੱਸ- ਦੱਸਦਿਆਂ ਮੈਨੂੰ ਵੀ ਹੈਰਾਨੀ ਹੁੰਦੀ ਹੈ ਕਿ ਉੱਥੇ ਦੋ ਕਤਲ ਹੋ ਗਏ ਸੀਗੇ ਸਾਡੇ ਗਾਉਂਦਿਆਂ ਗਾਉਂਦੇ ਹੀ।
ਜਾਗਰਣ 'ਚ?
ਹਾਂ, ਨਹੀਂ ਉਹ ਹੈ ਕੋਈ ਧਾਰਮਿਕ ਪ੍ਰੋਗਰਾਮ ਹੀ ਸੀਗਾ ਤੇ ਉਹ ਮਤਲਬ ਕੋਈ ਮੰਡੀਰ ਪਾਸਿਓਂ ਆਈ ਸੀਗੀ ਤੇ ਉਹ ਬਸ ਉਹਨਾਂ ਦੀ ਆਪਸ 'ਚ ਕੋਈ ਰੰਜਿਸ਼ ਸੀਗੀ ਤੇ ਸਾਡੇ ਗਾਉਂਦਿਆਂ ਗਾਉਂਦਿਆਂ ਹੀ ਸਾਨੂੰ ਬਾਅਦ 'ਚ ਪਤਾ ਲੱਗਿਆ ਵੀ ਐਂ ਕਰਕੇ ਜਿਹੜੇ ਇੱਥੇ ਮੁੰਡੇ ਲੜ ਰਹੇ ਸੀ ਵੀ ਉਹ ਤਾਂ ਉੱਥੇ ਆਹ ਗੱਲ ਬਣ ਗਈ। ਤੇ ਉਸ ਤੋਂ ਬਾਅਦ ਫਿਰ
ਲੱਗਦਾ ਵੀ ਜਿਵੇਂ ਕਲਾਕਾਰ ਸਟੇਜ ਤੇ ਗਾਉਂਦਾ, ਉਹਨੂੰ ਨਿੱਜੀ ਜ਼ਿੰਦਗੀ ਦੇ ਵਿੱਚ ਵੀ ਹੋਣਾ ਚਾਹੀਦਾ। ਜੇ ਅਸੀਂ ਰੱਬ ਦੀ ਇਬਾਦਤ ਕਰਦੇ ਹਾਂ ਤਾਂ ਸਾਨੂੰ ਬਹੁਤ ਸਾਰੇ ਕਲਾਕਾਰ ਇਹੋ ਜਿਹੇ ਨੇ ਵੀ ਜਿਨ੍ਹਾਂ ਦੇ ਆਪ ਦੇ ਤਲਾਕ ਚੱਲੀ ਜਾਂਦੇ ਨੇ ਤੇ ਉਹ ਰੱਬ ਦੇ ਨਾਲ ਜੋੜਨ ਦੀ ਗੱਲ ਕਰਦੇ ਨੇ।
ਇਹ ਦੇਖੋ ਭਾਜੀ, ਹਰੇਕ ਦੀ ਪਰਸਨਲ ਇੱਕ ਲਾਈਫ ਹੈ ਨਾ, ਸੋ ਇਹਦੇ ਵਿੱਚ ਪਰ ਹੁੰਦਾ ਵੀ ਆ, ਕਈ ਔਨ ਸਟੇਜ ਬੜਾ ਬਿਹੇਵੀਅਰ ਅੱਛਾ ਹੁੰਦਾ, ਪਰ ਉਹਨਾਂ ਨੂੰ ਰੀਅਲ ਵਿੱਚ ਮਿਲੀਏ ਤਾਂ ਬੜਾ ਆਊਟ ਜਿਹਾ ਫੀਲ ਹੁੰਦਾ। ਉਹ ਫਿਰ ਜਿਹੜੇ ਆਮ ਇੱਕ ਕਲਾਕਾਰ ਕਲਾਕਾਰ ਦੀ ਜ਼ਿੰਦਗੀ ਨੂੰ ਸਮਝ ਸਕਦਾ।
ਪਰ ਇੱਕ ਪੰਜਾਬ ਦਾ ਬਹੁਤ ਵੱਡਾ ਕਲਾਕਾਰ ਆ ਜਿਹੜਾ ਅਕਸਰ ਜਗਰਾਤਿਆਂ ਤੇ ਮਿਲਦਾ, ਜਦੋਂ ਅਸੀਂ ਉਹਦੀ ਸਟੇਜ ਦੇਖਦੇ ਹਾਂ ਤਾਂ ਲੋਕਾਂ ਨੂੰ ਭੱਜ ਭੱਜ ਕੇ ਪੈਂਦਾ, ਕਿਸੇ ਨੂੰ ਕਹਿੰਦਾ ਤੁਹਾਨੂੰ ਅਕਲ ਨਹੀਂ ਹੈਗੀ, ਕਿਸੇ ਨੂੰ ਇਹ ਕਹਿੰਦਾ ਤੁਹਾਨੂੰ ਬੈਠਣਾ ਨਹੀਂ ਆਉਂਦਾ। ਕਿ ਕਲਾਕਾਰ ਸਿਖਾ ਦਿੰਦੇ ਨੇ ਵੀ ਜੇ ਬੈਠਣਾ?
ਨਹੀਂ, ਐਕਚੁਅਲੀ ਇਹ ਉਹਨਾਂ ਦਾ ਆਪਦਾ ਇੱਕ ਜਿਵੇਂ ਉਹਨਾਂ ਦਾ ਨਾ ਇੱਕ ਅਹ, ਜਿਵੇਂ ਕਹਿ ਲਈਏ ਗਾ ਗਾ ਕੇ ਉਹ ਲੋਕਾਂ ਨਾਲ, ਲੋਕ ਉਹਨਾਂ ਨੂੰ ਆਪਣੇ ਦੋਸਤ ਲੱਗਣ ਲੱਗ ਜਾਂਦੇ ਆ, ਕਿਉਂਕਿ ਉਹਨਾਂ ਦਾ ਰੁਤਬਾ ਹੀ ਇੰਨਾ ਬਣ ਜਾਂਦਾ, ਕਿਉਂਕਿ ਉਹਨਾਂ ਨੇ ਗਾਣਾ ਗਾਣੇ ਨੂੰ ਇੰਨਾ ਕੁ ਮਤਲਬ ਵੀ ਸਿੱਖ ਲਿਆ, ਇੰਨਾ ਕੁ ਗਾਣਾ ਗਾਤਾ ਕਿ ਲੋਕ ਉਹਨੂੰ, ਉਹ ਗੁੱਸੇ 'ਚ ਵੀ ਹੋਊਗਾ ਉਹਨੂੰ ਪਿਆਰ ਹੀ ਕਰਨਗੇ।
ਮੈਂ ਖੁਦ ਮੈਂ ਕਈ ਵਾਰੀ ਐਸੇ ਸਿੰਗਰ ਹੁੰਦੇ ਨੇ, ਅਸੀਂ ਮੰਨ ਲਓ ਮੈਂ ਲਾਈਵ ਸੁਣਦੇ ਹੁੰਦੇ ਤੇ ਲੋਕ ਮਤਲਬ ਸਿੰਗਰ ਕਈ ਵਾਰੀ ਬੜਾ ਗੁੱਸੇ 'ਚ ਬੋਲ ਜਾਂਦੇ ਨੇ, ਪਰ ਉਹਨਾਂ ਦੀ ਸਾਡਾ ਕੀ ਹੈ, ਕਈ ਲੋਕਾਂ ਦਾ ਉਹਨਾਂ ਦੇ ਸੰਗੀਤ ਨਾਲ, ਉਹਨਾਂ ਦੇ ਗਾਣੇ ਨਾਲ ਹੀ ਇੰਨਾ ਪਿਆਰ ਹੁੰਦਾ ਕਿ ਉਹਨਾਂ ਦਾ ਗੁੱਸਾ ਸਾਨੂੰ ਨਜ਼ਰ ਹੀ ਨਹੀਂ ਆਉਂਦਾ।
ਹੂੰ ਹੂੰ ਹੂੰ
ਆਮ ਲੋਕਾਂ ਦਾ ਮੈਂ ਕੁਝ ਨਹੀਂ ਕਹਿ ਸਕਦਾ, ਕਿਉਂਕਿ ਆਮ ਲੋਕ ਤਾਂ ਫਿਰ ਹੁਣ ਆਮ ਲੋਕਾਂ ਨੂੰ ਆਪਾਂ ਠੇਸ ਨਹੀਂ ਨਾ ਪਹੁੰਚਾ ਸਕਦੇ।
ਹੂੰ
ਇਹ ਤਾਂ ਕਿਤੇ ਨਾ ਕਿਤੇ ਮਤਲਬ ਸਿੰਗਰ ਨੂੰ ਵੀ ਚਾਹੀਦਾ ਕਿ ਮਤਲਬ ਮੈਂ ਚਲੋ ਜਿਹੜੇ ਪਿਆਰ ਕਰਨ ਵਾਲੇ ਆ, ਜਿਹੜੇ ਮੇਰੇ ਵਰਗੇ ਸੁਰ ਨਾਲ ਪਿਆਰ ਕਰਦੇ ਹਨਾ, ਉਹ ਤਾਂ ਚਲੋ ਮਤਲਬ ਉਹਨਾਂ ਦਾ ਗੁੱਸਾ ਵੀ ਸਹਿ ਲੈਣਗੇ, ਪਰ ਹੁਣ ਸਾਰਿਆਂ ਦਾ ਨਹੀਂ ਕਹਿ ਸਕਦੇ ਹਨਾ ਵੀ ਹਰੇਕ ਕੋਈ ਇਨਸਾਨ ਤੁਹਾਡੇ ਨਾਲ ਮਤਲਬ ਕੰਪਰੋਮਾਈਜ਼ ਕਰ ਲੂਗਾ।
ਹੂੰ ਹੂੰ ਅੱਛਾ, ਤੁਹਾਡੇ ਨਾਲ ਫਿਰ ਜਿਹੜਾ ਗੀਤਾਂ ਦਾ ਜਿਹੜਾ ਸਿਲਸਿਲਾ ਉਹ ਵੀ ਅਸੀਂ ਚਲਾਉਣਾ ਹੈ, ਤੇ ਮੈਂ ਚਾਹੁੰਦਾ ਕੋਈ ਗੀਤ ਵੀ ਫਿਰ ਆਉਣ ਦਿਓ।
ਹਾਂਜੀ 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 ਮੈਂ ਦੱਸਣਾ ਚਾਹੁੰਦਾ ਕਿ ਜਿਹੜਾ ਮੇਰਾ ਜ਼ਿੰਦਗੀ ਦਾ, ਮੇਰੇ ਕੈਰੀਅਰ ਦਾ ਪਹਿਲਾ ਗਾਣਾ ਸੀਗਾ, ਮੈਂ ਪਹਿਲਾਂ ਵੀ ਦੱਸ ਕੇ ਹਟਾਂ ਕਿ ਮੇਰੇ ਮਦਰ ਮਤਲਬ ਉਦੋਂ ਨਾ ਉਹਨਾਂ ਦੀ ਡੈਥ ਨਹੀਂ ਹੋਈ ਸੀ ਚਾਰ ਪੰਜ ਮਹੀਨੇ ਪਹਿਲਾਂ, ਤੇ ਉਦੋਂ ਮੈਂ ਇੱਕ ਗਾਣਾ ਉਹਨਾਂ ਨੂੰ ਮੈਂ ਮੇਰੀ ਮੈਨੂੰ ਬੜਾ ਹਮੇਸ਼ਾ ਮੈਨੂੰ ਐ ਰਹਿੰਦਾ ਕਿ ਮੈਂ ਉਹਨਾਂ ਨੂੰ ਸਿਰਫ ਉਹ ਗਾਣਾ ਵੀ ਸਥਾਈ ਅੰਤਰਾ ਇਕੱਲੀ ਡੰਮੀ ਉਹ ਮੈਂ ਫੋਨ 'ਚ ਸੁਣਾਈ ਸੀਗੀ, ਤੇ ਉਹ ਮੈਂ ਥੋੜ੍ਹਾ ਜਿਹਾ ਮੈਂ ਸਥਾਈ ਸੁਣਾ।
ਹੂੰ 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 ਜ਼ਰੂਰ ਜ਼ਰੂਰ।
ਹੂੰ ਮੇਰਾ ਪਹਿਲਾ ਗਾਣਾ ਸੀ, ਮੈਂ ਮਾਪਿਆਂ ਨੂੰ ਡੈਡੀਕੇਟ ਕੀਤਾ ਸੀਗਾ।
ਹੂੰ ਹੂੰ
ਐਨੇ ਸਾਲ ਜਿਨ੍ਹਾਂ ਨੇ ਸੰਭਾਲਿਆ ਏ ਮੈਨੂੰ, ਖੁਦ ਔਖੇ ਹੋ ਕੇ ਜਿਨ੍ਹਾਂ ਪਾਲਿਆ ਏ ਮੈਨੂੰ। ਐਨੇ ਸਾਲ ਜਿਨ੍ਹਾਂ ਨੇ ਸੰਭਾਲਿਆ ਏ ਮੈਨੂੰ, ਖੁਦ ਔਖੇ ਹੋ ਕੇ ਜਿਨ੍ਹਾਂ ਪਾਲਿਆ ਏ ਮੈਨੂੰ। ਹੋ ਦੱਸਾਂ ਉਹਨਾਂ ਦੇ ਅਹਿਸਾਨ ਕਿਵੇਂ ਭੁੱਲ ਜਾ, ਜਿਨ੍ਹਾਂ ਕਰਕੇ ਮੈਂ ਦੇਖਿਆ ਜਹਾਨ ਆ। ਮੈਨੂੰ ਹੋਰ ਕੋਈ ਰੱਬ ਨਹੀਂ ਉਹ ਦਿਸਦਾ, ਮੇਰੇ ਬੇਬੇ ਬਾਪੂ ਰੱਬ ਦੇ ਸਮਾਨ ਆ। ਮੈਨੂੰ ਹੋਰ ਕੋਈ ਰੱਬ ਨਹੀਂ ਉਹ ਦਿਸਦਾ, ਮੇਰੇ ਬੇਬੇ ਬਾਪੂ ਰੱਬ ਦੇ ਸਮਾਨ ਆ। ਹੋ ਮੇਰੇ ਬੇਬੇ ਬਾਪੂ ਰੱਬ ਦੇ ਸਮਾਨ ਆ। Thank you ਜੀ।
ਕੀ ਬਾਤ ਹੈ। ਲੱਗਦਾ ਵੀ ਜਿਸ ਤਰ੍ਹਾਂ ਤੁਸੀਂ ਗਾਉਣੇ ਹੋ, ਥੋੜਾ ਕਮਰਸ਼ੀਅਲ ਤੋਂ ਹਟ ਕੇ ਗਾਉਂਦੇ ਹੋ, ਫਿਰ ਇਹਦੇ ਕਰਕੇ ਕਿਤੇ ਰੋਟੀ ਦਾ ਖਤਰਾ ਤਾਂ ਨਹੀਂ ਰਹਿੰਦਾ ਵੀ ਯਾਰ ਇਹ ਗਾਣੇ ਗਾ ਕੇ ਘਰੇ ਰੋਟੀ ਲਿਆਉਣੀ ਬਹੁਤ ਔਖੀ ਹੈ?
ਹਾਂਜੀ, ਨਹੀਂ ਇਹ ਪ੍ਰੋਬਲਮ ਨਾ ਐਕਚੁਅਲੀ ਭਾਜੀ, ਇਹ ਸਾਰੇ ਜਿਹੜੇ ਮਤਲਬ ਕਲਾਕਾਰ ਜਿਨ੍ਹਾਂ ਦਾ ਕੋਈ ਸੈਡ ਗਾਣੇ ਚੱਲ ਜਾਂਦੇ, ਇਹ ਹਰੇਕ ਨੂੰ ਪ੍ਰੋਬਲਮ ਆਉਂਦੀ ਹੈ।
ਹੂੰ
ਤੇ ਪਰ ਕਹਿੰਦੇ ਨੇ ਵੀ ਜਿਹਨੇ ਤੁਹਾਨੂੰ ਚੁੰਝ ਦਿੱਤੀ ਹੈ ਉਹ ਤੁਹਾਨੂੰ ਦਾਣਾ ਵੀ ਕਿਤੇ ਨਾ ਕਿਤੇ ਦਊਗਾ, ਹੈਨਾ।
ਹੂੰ ਹੂੰ
ਤੇ ਐਦਾਂ ਹੁੰਦਾ ਕਿ ਉਹ ਮਾਲਕ ਕਿਤੇ ਨਾ ਕਿਤੇ ਸਾਨੂੰ ਮਤਲਬ ਰੋਟੀ ਜੋਗੇ ਚਲੋ ਕਰ ਹੀ ਦਿੰਦਾ।
ਹੂੰ
ਸੋ ਮੈਂ ਵੈਸੇ ਤਾਂ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਜਿਹੜੀ ਸੰਗੀਤ ਦੀ ਹਰੇਕ ਵੰਨਗੀ ਹੈ ਮੈਂ ਗਾਵਾਂ।
ਹੂੰ ਹੂੰ ਅਸਲਾ ਉਸਲਾ ਚੱਕ ਲਿਆ ਤੁਸੀਂ ਕਿ ਰਹਿਣ ਦਿਓ?
ਮੇਰੇ ਬੀਟ Song ਵੀ ਆਏ ਹੋਏ ਆ, ਰੋਮੈਂਟ ਨਹੀਂ ਅਸਲੇ ਵਾਲੇ ਇਸ ਪਾਸੇ ਹਲੇ ਤੱਕ ਪਰਹੇਜ਼ ਹੈ, ਤੇ ਬੀਟ Song ਵੀ ਆਏ ਹੋਏ ਆ ਮੇਰੇ, ਰੋਮਾਂਟਿਕ Song ਵੀ ਆਏ ਹੋਏ ਆ, ਗਾਂ ਹੋਰ ਵੀ ਮੇਰੇ ਸੂਫੀ ਸੈਡ ਗਾਣੇ ਵੀ ਸਾਡੇ ਰੈਡੀ ਆ।
ਹੂੰ ਹੂੰ ਉਹ ਵੀ ਗੀਤ ਸੁਣਾਓ।
ਹਾਂ, ਮੈਂ ਐਕਚੁਅਲੀ ਬਾਈ ਨਾਲ ਜਿਹੜੇ ਮੇਰੇ ਸਾਡੇ ਸੀਨੀਅਰ ਨੇ, ਬਹੁਤ ਹੀ ਰਿਸਪੈਕਟ ਕਰਦਾ ਮੈਂ ਉਹਨਾਂ ਦੀ, ਤੇ ਉਹਨਾਂ ਨਾਲ ਮੈਂ ਸਟੇਜ ਤੇ ਮਤਲਬ ਮੈਂ ਬੈਕ ਕੋਰਸ ਵੀ ਕਰਦਾ ਰਿਹਾ, ਤੇ ਉਹਨਾਂ ਦੀਆਂ ਮੈਂ ਗਾਈਆਂ ਹੋਈਆਂ ਦੋ ਗਾਣੇ ਵੀ ਪਾਏ ਸੀ, ਉਹ ਕਾਫੀ ਵਾਇਰਲ ਹੋਏ ਸੀਗੇ ਉਹ ਰੀਲ ਇੱਕ, ਤੇ ਹਮੇਸ਼ਾ ਹੀ ਉਹਨਾਂ ਨਾਲ ਮੇਰਾ ਬੜਾ ਪਿਆਰ ਰਿਹਾ।
ਹੂੰ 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 ਜ਼ਰੂਰ ਸੁਣਾਓ।
ਤੇ ਹਾਂ, ਉਹਨਾਂ ਦਾ ਮੈਂ ਇੱਕ ਗਾਣਾ ਨਾ ਇੱਕ ਐਕਚੁਅਲੀ ਉਹਨਾਂ ਦਾ ਇੱਕ ਗਾਣਾ ਚੋਰੀ ਹੋ ਗਿਆ ਸੀਗਾ, ਉਹ ਗਾਣਾ ਉਹਨਾਂ ਦਾ ਸੀਗਾ ਤੇ ਉਹ ਕਿਸੇ ਹੋਰ ਸਿੰਗਰ ਨੇ ਮਤਲਬ ਗਾਤਾ ਸੀਗਾ।
ਹੂੰ ਹੂੰ ਪਰ ਉਹ ਕਿਸੇ ਸਿੰਗਰ ਨੇ ਗਾ।
ਉਸ ਤੋਂ ਬਾਅਦ ਉਹਦੇ ਨਾਲ ਦਾ ਹੀ ਗਾਣਾ ਮਤਲਬ ਇੱਕ ਸਾਡੇ ਬਹੁਤ ਹੀ ਪਿਆਰੇ ਵੀਰ ਆ ਵਿੱਕੀ ਸਰਪੰਚ, ਉਹਨਾਂ ਦਾ ਲਿਖਿਆ ਹੋਇਆ ਫਿਰ ਗਾਣਾ ਬਾਈ ਨੇ ਕੀਤਾ ਸੀਗਾ।
ਹੂੰ ਹੂੰ
ਤੇ ਉਹ ਮੈਂ ਇੱਕ ਦਿਨ ਵੈਸੇ ਹੀ ਅਸੀਂ ਨਾ ਮਤਲਬ ਮੈਂ ਮੇਰੇ ਕੋਲ ਵੀਡੀਓ ਸੀ ਕੋਈ ਪੁਰਾਣੀ, ਉਹ ਮੈਂ ਪਾਤੀ ਤੇ ਉਹ ਕਾਫੀ ਵਾਇਰਲ ਹੋ ਗਈ ਸੀਗੀ।
ਹੂੰ
ਉਹ ਵਿਆਹ ਗਾਣਾ ਸੀਗਾ, ਰੱਬ ਤੋਂ ਜਿਹਨੂੰ ਮੰਗਦੇ ਸੀ ਮੰਗ ਸਾਡੀ ਹੋਈ ਨਾ, ਇਸ ਦੁੱਖ ਤੋਂ ਤਕਲੀਫ ਕੋਈ ਵੀ ਡਾਢੀ ਹੋਈ ਨਾ। ਰੱਬ ਤੋਂ ਜਿਹਨੂੰ ਮੰਗਦੇ ਸੀ ਮੰਗ ਸਾਡੀ ਹੋਈ ਨਾ, ਇਸ ਦੁੱਖ ਤੋਂ ਤਕਲੀਫ ਕੋਈ ਵੀ ਡਾਢੀ ਹੋਈ ਨਾ। ਹਾਏ ਕਰਨੀ ਹੋਇਆ ਪੈਂਡਾ ਪਾਰ ਹਾਲਾਤਾਂ ਦਾ ਮੈਥੋਂ, ਡਾਇਮੰਡ ਰਿੰਗ ਲਵਾ ਗਈ ਮੇਰਾ ਛੱਲਾ ਚਾਂਦੀ ਦਾ। ਰੋਕ ਲੈਂਦਾ ਸੀ ਜਿਹਨੂੰ ਮੈਂ ਸਾਹਾਂ ਦੀ ਸਹੁੰ ਦੇ ਕੇ, ਫੜ ਨਹੀਂ ਸਕਿਆ ਉਸ ਕੁੜੀ ਦਾ ਪੱਲਾ ਜਾਂਦੀ ਦਾ। ਰੋਕ ਲੈਂਦਾ ਸੀ ਜਿਹਨੂੰ ਮੈਂ ਸਾਹਾਂ ਦੀ ਸਹੁੰ ਦੇ ਕੇ, ਫੜ ਨਹੀਂ ਸਕਿਆ ਉਸ ਕੁੜੀ ਦਾ ਪੱਲਾ ਜਾਂਦੀ ਦਾ।
ਕੀ ਬਾਤ ਹੈ।
Thank you ਜੀ।
ਬਹੁਤ ਵਾਰੀ ਹੁੰਦਾ ਵੀ ਨਵੇਂ ਜਿਹੜੇ ਮੁੰਡੇ ਗਾਉਣ ਵਾਲੇ ਨੇ, ਉਹਨਾਂ ਨੂੰ ਕੰਪਨੀਆਂ ਲਾਰੇ ਲੂਰਿਆਂ 'ਚ ਫਸਾ ਲੈਂਦੀਆਂ, ਤੁਹਾਡੇ ਨਾਲ ਵੀ ਕੁਝ ਹੁੰਦਾ ਇਦਾਂ ਦਾ?
ਹਾਂਜੀ ਬਿਲਕੁਲ, ਮੇਰੇ ਨਾਲ ਵੀ। ਮੈਂ ਜਦੋਂ ਭਾਜੀ ਮੇਰਾ ਸਟਾਰਟਿੰਗ ਟਾਈਮ ਸੀ ਨਾ, ਉਦੋਂ ਮੈਨੂੰ ਨਾ ਇੱਕ ਮੇਰੇ ਕੋਈ ਰਿਲੇਟਿਵ ਸੀਗੇ, ਉਹਨਾਂ ਨੇ ਮੈਨੂੰ ਕਿਸੇ ਕੰਪਨੀ ਨਾਲ ਮਿਲਾਇਆ।
ਹੂੰ ਹੂੰ
ਉਹ ਉਹਨਾਂ ਨੇ ਗੱਲਾਂ ਤਾਂ ਬਹੁਤ ਵਧੀਆ ਕੀਤੀਆਂ ਕਿ ਕਹਿੰਦੇ ਤੇਰੇ ਪਹਿਲੇ ਗਾਣੇ ਤੇ ਚਾਰ ਪੰਜ ਲੱਖ ਰੁਪਇਆ ਲਾਉਣਗੇ, ਤੈਨੂੰ ਚੰਡੀਗੜ੍ਹ ਵਧੀਆ ਫਲੈਟ ਲੈ ਕੇ ਦੇਣਗੇ, ਤੈਨੂੰ ਗੱਡੀ ਲੈ ਕੇ ਦੇਣਗੇ।
ਹੂੰ ਹੂੰ
ਮੈਂ ਫਿਰ ਤੁਹਾਨੂੰ ਪਤਾ ਨਵੀਂ ਸੋਚ, ਨਵੀਂ ਜਨਰੇਸ਼ਨ ਨੂੰ ਐ ਹੁੰਦਾ ਵੀ ਵੀ ਹਾਂ ਵੀ ਮੈਂ ਤਾਂ ਕੱਲ੍ਹ ਨੂੰ ਸਟਾਰ ਬਣ ਜਾਣਾ, ਹਰੇਕ ਬੰਦੇ ਨੂੰ ਹੁੰਦਾ। ਪਰ ਉਹ ਜਿਵੇਂ ਕਹਿੰਦੇ ਨਾ, ਉਹ ਮੇਰਾ ਇੱਕ ਵਹਿਮ ਸੀਗਾ।
ਹੂੰ
ਉਸ ਕੰਪਨੀ ਨੇ ਮੈਨੂੰ ਬੁਲਾ ਲਿਆ, ਮੈਨੂੰ ਚੰਡੀਗੜ੍ਹ ਮੈਨੂੰ ਦਸ ਬਾਰਾਂ ਦਿਨ ਰੱਖਿਆ ਮੈਨੂੰ, ਤੇ ਮਤਲਬ ਮੈਂ ਆਪਦੇ ਖਰਚੇ ਦਾ ਮੈਂ ਰੋਟੀ ਪਾਣੀ ਖਾਂਦਾ ਰਿਹਾ। ਕੋਈ ਮੇਰੇ ਕੋਲੇ ਨਹੀਂ ਆਇਆ। ਮੈਨੂੰ ਹਰ ਮੈਂ ਫੋਨ ਕਰਨਾ ਤਾਂ ਕਹਿਣਾ ਵੀ ਅੱਜ ਤੇਰੇ ਕੋਲ ਮਿਊਜ਼ਿਕ ਡਾਇਰੈਕਟਰ ਆ ਰਿਹਾ, ਤੂੰ ਇੱਥੇ ਚਲਾ ਜਾਈਂ, ਬਾਅਦ 'ਚ ਤੈਨੂੰ ਰਿਕਾਰਡ ਕਰਨਗੇ, ਠੀਕ ਹੈ।
ਹੂੰ ਹੂੰ
ਤੇ ਪਰ ਉਹ ਮੈਂ ਮੈਂ ਹਾਲਾਂਕਿ ਐਗਰੀਮੈਂਟ ਨਹੀਂ ਮੈਂ ਕੀਤਾ ਸੀਗਾ, ਪਰ ਫਿਰ ਵੀ ਮੈਂ ਉਹਨਾਂ ਤੋਂ ਬਚ ਗਿਆ ਤੇ ਮੈਂ ਫਿਰ ਉਹਨਾਂ ਨੂੰ ਮੈਂ ਮਨਾ ਹੀ ਕਰਤਾ, ਮੈਂ ਕਿਹਾ ਵੀ ਨਹੀਂ, ਮੈਂ ਭਾਜੀ ਗੁਜ਼ਾਰਾ।
ਹੂੰ ਹੁਣ ਗੁਜ਼ਾਰਾ ਕਿੱਦਾਂ ਚੱਲਦਾ ਜ਼ਿੰਦਗੀ ਦਾ?
ਐਕਚੁਅਲੀ ਮੇਰੇ ਜਿਹੜੇ ਮਤਲਬ ਇੰਟਰਵਿਊ ਮੇਰੀਆਂ ਕਾਫੀ ਵਾਇਰਲ ਹੋਈਆਂ, ਕੁਝ ਮੇਰੀਆਂ ਇੰਸਟਾ ਤੇ ਵਾਇਰਲ ਹੋਈਆਂ, ਤੇ ਉਸ ਤੋਂ ਬਾਅਦ ਜਿਹੜੇ ਮੇਰੀ ਇੰਟਰਵਿਊ ਤੋਂ ਬਾਅਦ ਮੇਰੇ ਨਵੇਂ ਲੋਕ ਮੇਰੇ ਟੱਚ 'ਚ ਆਏ, ਉਹਨਾਂ ਨੇ ਸਪੋਰਟ ਕੀਤੀ, ਕਿਸੇ ਕੋਈ ਮਿਊਜ਼ਿਕ ਡਾਇਰੈਕਟਰ ਸੀ, ਕੋਈ ਰਾਈਟਰ ਸੀਗਾ।
ਹੂੰ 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 ਹੂੰ
ਤੇ ਉਸ ਤੋਂ ਬਾਅਦ ਜਿਵੇਂ ਜਿਵੇਂ ਬਸ ਮੇਰਾ ਲਿੰਕ ਦਾ ਮੇਰਾ ਦਾਇਰਾ ਵੱਧਦਾ ਗਿਆ, ਪਹਿਚਾਣ ਬਣਦੀ ਗਈ, ਹਨਾ।
ਹੂੰ ਹੂੰ
ਹਾਲੇ ਵੀ ਚਲੋ ਸਟਰਗਲ ਹੀ ਹੈ। ਤੇ ਮੈਨੂੰ ਲਾਈਵ ਦਾ ਕੰਮ ਮਿਲਣ ਲੱਗ ਗਿਆ, ਮੈਨੂੰ ਜਾਗਰਣ, ਮੈਨੂੰ ਸੂਫੀ ਪ੍ਰੋਗਰਾਮ ਜਾਂ ਵਿਆਹਾਂ ਦੇ ਪ੍ਰੋਗਰਾਮ।
ਹੂੰ ਹੁਣ ਆਪਦੀ ਗੱਡੀ ਲੈ ਲਈ ਕਿ ਹੁਣ ਵੀ ਅ, ਹੈਗੀ ਆ ਮਨ ਚ ਤਮੰਨਾ ਠੀਕ ਆ ਆਪਦੀ?
ਹਾਂ ਨਹੀਂ, ਮਾਲਕ ਦੀ ਕਿਰਪਾ ਨਾਲ ਹੈਗੀ, ਗੱਡੀ ਹੈਗੀ ਹੁਣ, ਹਾਂ ਗੱਡੀ ਲੈ ਲਈ ਹੈ।
ਅੱਛਾ, ਚਲੋ ਵਧੀਆ ਜੀ।
ਸੋ ਇਹ ਤਾਂ ਬੜਾ ਬੜਾ ਮਾਲਕ ਦਾ ਸ਼ੁਕਰ ਕਰਦਾ ਮੈਂ ਕਿ ਮੈਂ ਤਾਂ ਕਦੇ ਸੋਚਿਆ ਹੀ ਨਹੀਂ ਸੀ ਕਿ ਮੈਂ ਆਪਦੀ ਗੱਡੀ 'ਚ ਬਹਿ ਕੇ ਪ੍ਰੋਗਰਾਮ ਲਾਉਣ ਜਾਊਂਗਾ।
ਹੂੰ ਹੂੰ
ਬਸ ਇਹ ਪਰ ਇੱਕ ਜੀ ਗੱਲ ਦਾ ਮੈਨੂੰ ਹਮੇਸ਼ਾ ਦੁੱਖ ਹੁੰਦਾ ਕਿ ਅੱਜ ਜੇਕਰ ਮੇਰੀ ਮਾਂ ਹੁੰਦੀ ਤਾਂ ਉਹ ਬੜਾ ਉਹਨਾਂ ਨੂੰ ਖੁਸ਼ੀ ਹੋਣੀ ਸੀਗੀ।
ਹੂੰ
ਬਸ ਇਹ ਮੇਰਾ ਹਮੇਸ਼ਾ ਮੇਰੇ ਦਿਲ 'ਚ ਇਹ ਚੀਜ਼ ਰਹਿੰਦੀ ਕਿ ਮੈਂ ਮੈਂ ਇੱਕ ਗੱਲ ਸੋਚਦਾ ਨਾ ਭਾਜੀ ਕਿ ਇਨਸਾਨ ਜਿੰਨਾ ਮਰਜ਼ੀ ਅਮੀਰ ਹੋ ਜੇ, ਦੁਨੀਆ ਦੀ ਸਾਰੀ ਧਨ ਦੌਲਤ ਇਕੱਠੀ ਕਰ ਲੇ, ਪਰ ਮਾਂ ਪਿਓ ਤੋਂ ਬਿਨਾਂ ਕਦੇ ਕੋਈ ਅਮੀਰ ਨਹੀਂ ਹੋ ਸਕਦਾ।
ਹੂੰ ਹੂੰ ਮਾਂ ਤੇ ਫਿਰ
ਮੈਂ ਤਾਂ ਅੱਜ ਵੀ ਮੈਂ ਹੁਣ ਮੈਂ ਆਪਦਾ ਵਧੀਆ ਇੱਕ ਛੋਟਾ ਜਿਹਾ ਘਰ ਬਣਾ ਲਿਆ ਮੈਂ, ਹਾਲਾਂਕਿ ਉਹ ਮੇਰਾ ਸੁਪਨਾ ਹੀ ਸੀਗਾ, ਪਰ ਉਹ ਵੀ ਹੁਣ ਵੇਖ ਕੇ ਮੈਨੂੰ ਇੰਨੀ ਖੁਸ਼ੀ ਨਹੀਂ ਹੁੰਦੀ, ਉਹ ਤਾਂ ਕਿਉਂਕਿ ਮਾਂ ਦਾ ਸੁਪਨਾ ਸੀਗਾ, ਉਹ ਵਿੱਚ ਹੀ ਰਹਿ ਗਿਆ।
ਹੂੰ ਹੂੰ ਹੂੰ
ਤੇ ਉਹ ਬਸ ਇੱਦਾਂ ਸੀ ਕਿ ਬਸ ਉਹ ਮਾਂ ਦਾ ਸੁਪਨਾ ਜਦੋਂ ਰਹਿ ਗਿਆ, ਹੁਣ ਤਾਂ ਮੈਨੂੰ ਮਾਲਕ ਭਲਾ ਚਲੋ ਕੋਠੀਆਂ ਕਾਰਾਂ ਬੰਗਲੇ ਦੇ ਦੇ, ਮੈਨੂੰ ਉਹਦੀ ਉਹਦੀ ਵੀ ਇੰਨੀ ਖੁਸ਼ੀ ਨਹੀਂ ਹੋਊਗੀ।
ਹੂੰ ਲੱਖ ਖੋਵਣ ਚਾਚੀਆਂ ਤਾਈਆਂ ਮਾਵਾਂ।
ਹਾਂ, ਮਾਵਾਂ ਮਾਵਾਂ ਹੁੰਦੀਆਂ ਨੇ ਬਸ।
ਤੇ ਫਿਰ ਬਾਕੀ ਰਿਸ਼ਤੇਦਾਰਾਂ ਨੇ ਊਂ ਤੁਹਾਡੇ ਨਾਲ ਵਰਤਦੇ ਨੇ, ਮਤਲਬ ਮੋਹ ਮੁਹੱਬਤ ਰੱਖਦੇ ਨੇ?
ਵਰਤਦੇ ਆ ਭਾਜੀ ਬਸ, ਪਰ ਕਹਿੰਦੇ ਨੇ ਪਰ ਜਿਹੜੀ ਮਾਂ ਹੁੰਦੀ ਹੈ ਨਾ, ਉਹ ਮਾਂ ਹੀ ਹੁੰਦੀ ਹੈ।
ਹੂੰ
ਜਿੰਨਾ ਮਰਜ਼ੀ ਤੁਹਾਡੇ ਮਾਸੀਆਂ ਨੇ, ਤੁਹਾਡੀਆਂ ਤਾਈਆਂ ਨੇ, ਤੁਹਾਡੀਆਂ ਚਾਚੀਆਂ ਨੇ, ਪਰ ਜਿਹੜਾ ਮਾਂ ਨੇ ਪਿਆਰ ਕਰਨਾ ਨਾ, ਮੈਂ ਇੱਕ ਮਾਂ ਹੀ ਇਕੱਲੀ ਹੁੰਦੀ ਜਿਹੜੀ ਤੁਹਾਨੂੰ ਬਿਨਾਂ ਕਿਸੇ ਸਵਾਰਥ ਤੋਂ ਪਿਆਰ ਕਰਦੀ ਹੈ।
ਹੂੰ ਹੂੰ ਜਿਹਨੂੰ ਫਿਕਰ ਵੀ ਹੁੰਦਾ ਵੀ ਮੇਰਾ ਪੁੱਤ ਆਇਆ ਨਹੀਂ, ਰੋਟੀ ਨਹੀਂ ਖਾਧੀ, ਟਾਈਮ ਨਾਲ ਘਰੇ ਆ ਜੇ।
ਬਿਲਕੁਲ ਬਿਲਕੁਲ ਬਿਲਕੁਲ। ਮੈਂ ਨਾ ਭਾਜੀ ਮੈਂ ਜ਼ਿਆਦਾ ਸਮਾਂ ਨਹੀਂ, ਮੈਂ ਨਾ ਮੇਰੇ ਮੈਂ ਉਹਨਾਂ ਦੀ ਡੈਥ ਤੋਂ ਇੱਕ ਦਿਨ ਪਹਿਲਾਂ ਨਾ ਵੀ ਨਾ ਸਾਡਾ ਇੱਕ ਪ੍ਰੋਗਰਾਮ ਸੀਗਾ, ਸਾਡੇ ਨਾਲ ਹੀ ਪਿੰਡ ਆ ਬਰਕੰਦੀ, ਉੱਥੇ ਭਗਤ ਸਿੰਘ ਦਾ ਮੇਲਾ ਸੀਗਾ।
ਹੂੰ ਹੂੰ ਹੂੰ
ਅਤੇ ਉੱਥੇ ਮਤਲਬ ਮੈਂ ਸਟੇਜ 'ਤੇ ਮਤਲਬ ਵਧੀਆ ਗਾ ਰਿਹਾ, ਮੈਂ ਹੱਸ ਕੇ ਗਾ ਰਿਹਾ, ਕਿਉਂਕਿ ਮੈਨੂੰ ਪਤਾ ਨਹੀਂ ਸੀ ਮੇਰੇ ਅਗਲੇ ਦਿਨ ਮੇਰੇ ਨਾਲ ਕੀ ਹੋਣਾ।
ਹੂੰ ਹੂੰ
ਅਤੇ ਮੈਂ ਉਹ ਮੈਨੂੰ ਉਹਨਾਂ ਨੇ ਸ਼ੀਲਡ ਦਿੱਤੀ ਅਤੇ ਮੈਂ ਉਹ ਜਾ ਕੇ ਆਪਣੀ ਮਦਰ ਨੂੰ ਦਿੱਤੀ, ਅਤੇ ਉਹ ਬਸ ਉਹਨਾਂ ਨੇ ਮਤਲਬ ਕੁਛ ਬੋਲਿਆ ਨਹੀਂ, ਉਹਨਾਂ ਨੇ ਬਸ ਉਹਨਾਂ ਦੀਆਂ ਅੱਖਾਂ 'ਚ ਪਾਣੀ ਆ ਕੇ ਅੱਖਾਂ ਬੰਦ ਕਰ ਲਈਆਂ।
ਹੂੰ ਹੂੰ
ਮੈਂ ਮੇਰਾ ਬੜਾ ਮਨ ਭਾਵੁਕ ਹੋਇਆ ਅਤੇ ਉਹ ਦੂਜੇ ਦਿਨ ਹੀ ਉਹਨਾਂ ਦੀ ਮਤਲਬ ਡੈਥ ਹੋ ਜਾਂਦੀ ਹੈ।
ਹੂੰ ਪਰ ਉਹ ਜ਼ਿੰਦਗੀ ਦਾ ਬਹੁਤ ਔਖਾ ਸਫ਼ਰ ਹੋਣਾ ਵੀ ਇੱਕ ਦਿਨ ਪਹਿਲਾਂ ਤੁਸੀਂ ਸ਼ੋਅ ਲਾ ਕੇ ਨੱਚ ਕੁੱਦ ਕੇ ਆਏ ਹੋ ਤੇ ਅਗਲੇ ਦਿਨ ਹੀ ਘਰ ਦੇ ਵਿੱਚ ਸੱਥਰ ਵਿੱਚ ਜਾਂਦਾ।
ਬਹੁਤ ਬਹੁਤ ਭਾਜੀ, ਮੈਂ ਤਾਂ ਨਾ ਇੱਕ ਗੱਲ ਕਹਿੰਦਾ ਨਾ, ਜਿਹੜਾ ਕਲਾਕਾਰ ਦੀ ਜ਼ਿੰਦਗੀ ਹੈ ਨਾ, ਇੱਕ ਜੋਕਰ ਦੀ ਤਰ੍ਹਾਂ ਹੁੰਦੀ ਹੈ।
ਹੂੰ ਹੂੰ
ਸਾਨੂੰ ਪਤਾ ਨਹੀਂ ਹੁੰਦਾ ਕਿ ਜਾਂਦਿਆਂ ਸਾਡੇ ਘਰੇ ਕੀ ਹੋ ਜਾਣਾ, ਜਾਂ ਵੀ ਹੁਣ ਅਸੀਂ ਕਲਾਕਾਰ ਸਟੇਜ 'ਤੇ ਗਾ ਰਿਹਾ, ਉਹ ਇਹ ਨਹੀਂ ਪਤਾ ਕਿ ਕਿਹੜੇ ਹਾਲਾਤਾਂ ਦੇ ਵਿੱਚੋਂ ਆਇਆ, ਉਹਦੇ ਘਰੇ ਕੀ ਪ੍ਰੋਬਲਮ ਹੈ।
ਹੂੰ ਹੂੰ
ਪਰ ਇੰਨਾ ਵੀ ਦਰਸ਼ਕ ਜਦੋਂ ਜੁੜੇ ਹੋਣ ਹੈ ਨਾ, ਸਰੋਤੇ ਜਿਹੜੇ ਰੱਬ ਦਾ ਰੂਪ ਹੁੰਦੇ ਆ, ਅਤੇ ਉਹ ਫਿਰ ਉਹਨਾਂ ਨੂੰ ਖੁਸ਼ ਕਰਨ ਲਈ ਬੜਾ ਕੁਝ ਹੈ ਨਾ।
ਹੂੰ ਜਦੋਂ ਬੰਦੇ ਨੂੰ ਬਾਹਰੋਂ ਪੈਸਾ ਆਉਂਦਾ, ਮੈਂ ਗੱਲ ਇਹ ਕਹਿਣੀ ਨਹੀਂ ਸੀ ਪਰ ਮੈਨੂੰ ਮੈਂ ਬਹੁਤ ਵਾਰੀ ਬਹੁਤ ਲੋਕਾਂ ਨਾਲ ਗੱਲ ਕਰਦਾ, ਤਾਂ ਜਦੋਂ ਕਈ ਵਾਰੀ ਗਾਇਕ ਨੂੰ ਬਾਹਰੋਂ ਪੈਸਾ ਆਉਂਦਾ ਤਾਂ ਉਹਦੇ ਸ਼ੌਂਕ ਵੱਧ ਜਾਂਦੇ ਨੇ। ਬਹੁਤ ਸਾਰੇ ਪ੍ਰੋਡਿਊਸਰ ਬਾਅਦ ਦੇ ਵਿੱਚ ਰੋਂਦੇ ਨੇ ਵੀ ਮੁੰਡੇ ਨੂੰ ਪੈਸੇ ਦਿੱਤੇ ਪਰ ਉਹਨੇ ਅਯਾਸ਼ੀ ਚ ਉਡਾ ਤੇ, ਕੋਈ ਕਹਿੰਦਾ ਉਹਨੇ ਨਸ਼ੇ ਚ ਉਡਾ ਤੇ। ਤੁਸੀਂ ਨਸ਼ੇ ਪੱਤੇ ਤੋਂ ਦੂਰ ਹੋ?
ਨਹੀਂ ਨਹੀਂ, ਇਸ ਇਸ ਗੱਲ ਤੋਂ ਤਾਂ ਮਾਲਕ ਦਾ ਬੜਾ ਸ਼ੁਕਰ ਹੈ ਕਿ ਬਹੁਤ ਜ਼ਿਆਦਾ ਦੂਰ ਹਾਂ ਮੈਂ।
ਹੂੰ
ਅਤੇ ਬਾਹਰੋਂ ਮੈਨੂੰ ਵੀ ਅੱਛੀ ਮਤਲਬ ਸਪੋਰਟ ਆਈ, ਮੇਰੀ ਹੈਲਪ ਕੀਤੀ, ਪਰ ਜਿਹੜੇ ਸ਼ੌਂਕ ਨਹੀਂ ਕਹਿ ਸਕਦੇ ਜਾਂ ਕੋਈ ਉੱਦਾਂ ਦਾ ਨਜਾਇਜ਼ ਪੈਸਾ ਨਹੀਂ ਵਰਤਿਆ, ਬਸ ਇੰਨਾ ਵੀ ਤੁਹਾਡੇ ਖਰਚੇ ਵੱਧ ਜਾਂਦੇ ਆ।
ਹੂੰ ਹੂੰ ਹੂੰ
ਹੁਣ ਜਿੱਥੇ ਜਾਈਦਾ ਮਤਲਬ ਕੋਈ ਚਲੋ ਤੁਹਾਡੇ ਲਈ ਜਾਂ ਤੁਹਾਨੂੰ ਵੱਖ-ਵੱਖ ਲੋਕਾਂ ਦੇ ਨਾਲ ਮਿਲਣਾ ਹੈ ਨਾ, ਤੁਹਾਡਾ ਮਤਲਬ ਲੀੜਾ ਕੱਪੜਾ ਵੀ ਵਧੀਆ ਚਾਹੀਦਾ, ਫਿਰ ਜਿਹੜੇ ਮਤਲਬ ਆਪਾਂ ਵਹੀਕਲ 'ਤੇ ਜਾਣਾ ਉਹਦਾ ਵੀ, ਮਤਲਬ ਇੱਦਾਂ ਕਰਕੇ ਖਰਚੇ ਵੱਧ ਜਾਂਦੇ ਆ।
ਹੂੰ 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 ਕਲਾਕਾਰ ਦਾ ਤੁਹਾਡਾ ਹੁਣ ਮੁੱਲ ਪੈਂਦਾ ਸਹੀ? ਤੁਹਾਨੂੰ ਪ੍ਰੋਗਰਾਮ ਤੇ ਪੈਸੇ ਪੂਸੇ ਵਧੀਆ ਮਿਲਦੇ ਹੁਣ?
ਬਿਲਕੁਲ ਬਿਲਕੁਲ ਭਾਜੀ, ਸ਼ੁਕਰ ਹੈ ਮਾਲਕ ਦਾ।
ਹੂੰ
ਪਰ ਹੈ ਮੈਂ ਇੱਕ ਗੱਲ ਇਹ ਵੀ ਕਹਿਣਾ ਹੁੰਦਾ, ਹਮੇਸ਼ਾ ਕਹਿੰਦਾ ਨਾ ਕਿ ਮੈਂ ਕੋਈ ਹਾਲੇ ਕੋਈ ਮੰਜ਼ਿਲ ਨਹੀਂ ਹਾਸਲ ਕਰ ਰਹੀ, ਹਾਲੇ ਵੀ ਮੈਂ ਸਟਰਗਲ ਹੀ ਕਰ ਰਿਹਾ।
ਪਰ ਤੁਸੀਂ ਐਨਕਾਂ ਹੀ ਨਹੀਂ ਲਾ ਕੇ ਆਏ, ਜਦੋਂ ਨਾਂ ਜਿਹਾ ਬਣ ਜਾਂਦਾ ਉਹ ਐਨਕਾਂ ਲਾ ਲੈਂਦੇ ਹੋ।
ਅਤੇ <laughs> ਨਹੀਂ ਨਹੀਂ, ਇਹ ਬਸ ਇਹ ਤਾਂ <laughs> ਨਹੀਂ ਨਹੀਂ, ਇਸ ਗੱਲ ਤੋਂ ਮੈਂ ਤਾਂ ਬਸ ਸਿੱਧਾ ਸਾਦਾ ਬਸ ਜਿਵੇਂ ਬਸ।
ਜਦੋਂ ਗੱਡੀ ਗੁੱਡੀ ਜੀ ਚ ਆਉਂਦੇ ਆ ਨਾ, ਐਨਕਾਂ ਜਿਹੀਆਂ ਲਾ ਕੇ ਇੱਥੇ ਰੱਖ ਦਿੰਦੇ ਆ ਸਾਡੇ ਕੋਲ। ਤੇ ਚਲੋ ਬਹੁਤ ਵਧੀਆ ਤੁਹਾਡੇ ਨਾਲ ਲੱਗਿਆ।
ਹਾਂਜੀ।
ਜਾਂਦੇ ਜਾਂਦੇ ਕੋਈ ਗੀਤ ਹੋਰ ਸਾਂਝਾ ਕਰੋ।
ਹਾਂ, ਮੈਂ ਬਿਲਕੁਲ ਬਿਲਕੁਲ, ਮੈਂ ਮੈਂ ਇੱਕ ਹੋਰ ਮੈਂ ਨਾ ਮੈਂ ਮੈਂ ਆਪਣੇ ਜਿੱਥੇ ਵੀ ਮੇਰਾ ਪ੍ਰੋਗਰਾਮ ਹੁੰਦਾ, ਜਾਗਰਣ ਹੁੰਦਾ ਜਾਂ ਕੋਈ ਵੀ ਮੇਲਾ ਹੁੰਦਾ, ਮੈਂ ਇੱਕ ਆਪਣੀ ਮਦਰ ਨੂੰ ਮੈਂ ਜ਼ਰੂਰ ਡੈਡੀਕੇਟ ਕਰਦਾ ਹੁੰਦਾ।
ਹੂੰ ਹੂੰ
ਹੂੰ ਬੜਾ ਚਿਰ ਹੋਇਆ ਤੈਨੂੰ ਅੱਲਾ ਕੋਲ ਰਹਿੰਦਿਆਂ, ਹੁਣ ਮੇਰੀ ਜ਼ਿੰਦਗੀ 'ਚ ਮੋੜ ਨਾ ਏ ਮੈਂ। ਹੋ ਬੜਾ ਚਿਰ ਹੋਇਆ ਤੈਨੂੰ ਅੱਲਾ ਕੋਲ ਰਹਿੰਦਿਆਂ, ਹੁਣ ਮੇਰੀ ਜ਼ਿੰਦਗੀ 'ਚ ਮੋੜ ਨਾ ਏ ਮੈਂ। ਹਾਂ ਅੰਮੀ ਮੇਰੀ, ਤੂੰ ਦੱਸ ਕਿਹੜਾ ਤਾਰਾ ਤੈਨੂੰ ਤੋੜਨਾ ਏ ਮੈਂ। ਹਾਂ ਅੰਮੀ ਮੇਰੀ, ਤੂੰ ਦੱਸ ਕਿਹੜਾ ਤਾਰਾ ਤੈਨੂੰ ਤੋੜਨਾ ਏ ਮੈਂ। Thank you, thank you.
ਬਹੁਤ ਧੰਨਵਾਦ ਤੁਹਾਡਾ। ਸੋ ਇਹ ਸਨ ਸਾਡੇ ਨਾਲ ਲਵ ਸਾਦਿਕ, ਸੰਗੀਤ ਨੂੰ ਬੇਹੱਦ ਲਵ ਕਰਦੇ ਨੇ, ਜ਼ਿੰਦਗੀ ਦੇ ਕੌੜੇ ਮਿੱਠੇ ਤਜਰਬੇ ਵੀ ਸਾਂਝੇ ਕੀਤੇ ਨੇ ਤੇ ਉਮੀਦ ਹੈ ਕਿ ਸੰਗੀਤ ਦੇ ਅੰਬਰ ਦੇ ਵਿੱਚ ਇਹ ਨੌਜਵਾਨ ਵੱਡੀ ਪਰਵਾਜ਼ ਭਰੇਗਾ, ਲੋਕਾਂ ਦੇ ਦਿਲਾਂ ਤੇ ਰਾਜ ਕਰਦਾ ਰਹੇਗਾ ਤੇ ਦਰਸ਼ਕ ਇਹਨੂੰ ਆਪਣੇ ਦਿਲ ਦੇ ਵਿੱਚ ਵਸਾ ਕੇ ਰੱਖਣਗੇ। ਕੈਮਰਾਮੈਨ ਸੁਖਵਿੰਦਰ ਤੇ ਅਮਨਦੀਪ ਦੇ ਨਾਲ ਦੀਪ ਸੰਦੀਪ, ਡੇਲੀ ਪੋਸਟ ਪੰਜਾਬੀ। ਸਤਿ ਸ਼੍ਰੀ ਅਕਾਲ।